ਝਾੜੂ ਬੁੜੀਆਂ ਤੋਂ ਫੜ ਕੇ ਸਾਡੇ ਤੇ ਮਾਰਨ ਲਾਤੇ ਆ। 2.5 ਸਾਲਾਂ ਚ ਕੀ ਰੰਗ ਲਾਤਾ ਉਹਨਾਂ ਨੇ, ਦੱਸ।
ਨੌਕਰੀਆਂ ਦੇ ਦੀਆਂ ਕਹਿੰਦੇ ਅਸੀਂ।
ਨੌ ਕਿੱਥੇ, ਮੈਨੂੰ ਦਿਖਾਉਣ ਤਾਂ ਸਹੀ ਕਿੱਥੇ। ਐਂ ਤਾਂ ਮੈਂ ਆਖ ਦੇਣਾ ਫਲਾਨਾ ਕੁਛ ਮੈਂ ਦੇਤਾ, ਕਿਸੇ ਨੂੰ ਵੰਡਿਆ ਵੀ ਦਿਸੇ।
ਲੱਖਾ ਸਿੰਘ ਸਿਧਾਣਾ ਵੀ ਖੜੇ ਹੋਏ ਆ।
ਉਹਨੂੰ ਤਾਂ ਕਾਹਨੂੰ ਗਾਲਾਂ ਦਵਾਉਂਦੇ ਹੋ ਜੀ? ਸਿਧਾਣਾ ਦੇ ਨਾਲ ਮੇਰਾ ਵਾਹਣ ਸੀਗਾ, ਉਹਦੇ ਕੋਲ ਹੀ ਰਿਹਾ ਮੈਂ। ਉਹ ਤਾਂ ਵਿਕਟ ਗਿਆ ਬੰਦਾ ਯਾਰ, ਕਿਹੜਾ ਸਮਾਜ ਸੇਵੀ ਸਾਲਾ ਲੁੱਟਦਾ।
lakha sidhana ਤਾਂ ਵੋਟ ਖਰਾਬ ਕਰੂਗਾ 20 50 ਹਜ਼ਾਰ, ਹੋਰ ਕੀ। ਆਮ ਲੋਕ ਪਾ ਦੇਣਗੇ, ਜਿਹੜੀ ਮੰਡੀਰ ਜੀ ਹੋਈ ਉਹਦੇ।
ਖਰਾਬ ਕਿਹੜੀ ਪਾਰਟੀ ਦੀ ਹੋਊ?
ਪਾਰਟੀ ਦੀ ਤਾਂ ਇਹਨਾਂ ਦੀ ਹੋਊ, ਕਾਂਗਰਸ ਦੀ ਤੇ ਇਸ ਦੀ ਅਕਾਲੀ ਦਲ ਦੀ।
ਅਸੀਂ ਖੁਦ ਵੇਖੋ ਜੀ, ਮੈਂ ਅਮਿਤ ਰਤਨ ਦਾ ਏਜੰਟ ਵੀ ਬਣਿਆ ਸੀਗਾ ਤੇ ਅੱਜ 2 ਸਾਲ ਹੋ ਗਏ ਉਹਨੂੰ ਐਂ ਪੁੱਛ ਲਓ ਮੈਨੂੰ ਜਾਣਦੇ ਆ ਉਹ।
ਮੋਹ ਭੰਗ ਹੋ ਗਿਆ ਤੁਹਾਡੀ ਆਪਦੀ ਸਰਕਾਰ ਤੋਂ?
ਪੂਰਾ ਜੀ ਪੂਰਾ। ਮੈਂ ਕਿਹਾ ਸਾਡੇ ਨਾਲ ਤਾਂ ਮੋਦੀ ਚੰਗਾ ਇਹਦੇ ਨਾਲ ਤਾਂ।
ਇਹਨਾਂ ਦੇ ਜਿਹੜੇ ਕੰਮਕਾਰ ਆ 2.25 ਸਾਲ ਦੇ, ਉਹ ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਸਾਰੀ ਪੀੜ੍ਹੀ ਦੀ ਦਫਾ ਵੜਤੀ ਇਹਨਾਂ ਨੇ ਨਿੱਕੀ ਦੀ, ਚਿੱਟਾ ਆ ਗਿਆ।
ਨਾ ਅਕਾਲੀ ਦਲ ਤੋਂ ਪਾਸੇ ਪਾਈ ਐ ਤੇ ਨਾ ਹੀ ਪਾਉਣੀ ਐ, ਭਾਵੇਂ ਦੀ ਹਰ ਜਾਣ ਬਸ।
ਜੋ ਮਰਜ਼ੀ ਹੋਈ ਜਾਵੇ।
ਕੁਛ ਹੀ ਹੋ ਜੇ, ਭਾਵੇਂ ਦੀ ਪਿੰਡ ਦੇ ਵੇਖ ਲੈਣ ਵੀ ਕਿੱਧਰ ਵੋਟ ਪਾਉਂਦੇ ਆ। ਉਹ ਪਰਦਾ ਜਾਂ ਨਾ ਕਰਿਆ ਕਰਨ, ਜਮਾਂ ਸਾਹਮਣੇ ਮੋਹਰਾਂ ਲਾਈ ਚੱਲਾਂ।
ਅਕਾਲੀ ਦਲ ਦਾ ਕਿਵੇਂ ਲੱਗਦਾ?
ਉਹ ਤਾਂ ਸਾਰੇ 10 ਸਾਲ ਅਸੀਂ ਬਹੁਤ ਨਜ਼ਾਰੇ ਲਏ। ਉਹ 10 ਸਾਲ ਅਸੀਂ ਆ ਕੁੰਡੀਆਂ ਨਹੀਂ ਪੱਟੀਆਂ ਸੀ ਬਿਜਲੀ ਵਾਲੀਆਂ, ਕਹਿੰਦਾ ਬਿੱਲ ਬੁੱਲ ਨਾ ਭਰਿਓ।
ਬੀਜੇਪੀ ਪੱਗ ਨੂੰ ਤਾਂ ਦੇਖਣਾ ਨਹੀਂ ਚਾਹੁੰਦੇ ਤੇ ਉਹਨਾਂ ਨੂੰ ਵੋਟ ਜਿਹੜਾ ਪਾਊਗਾ ਮੋਨਾ ਹੋ ਕੇ ਪਾ ਕੇ ਜਾ ਕੇ।
ਪੱਗਾਂ ਵਾਲੇ ਵੀ ਰਲੀ ਜਾਂਦੇ ਲੀਡਰ ਜੀ।
ਰਲੀ ਜਾਂਦੇ ਤਾਂ ਫਿਰ ਹਜ਼ਾਰ ਲਾਉਂਦੇ ਨਾ ਆਦੇ ਵੀ ਤੂੰ ਪੱਗ ਨਾ ਮੂੰਹ ਸਿਰ ਮਨਾ ਕੇ ਜਾਂਦਾ। ਕੱਟੜ ਹਿੰਦੂ ਆ ਉਹ, ਪੱਗ ਨੂੰ ਦੇਖਣਾ ਨਹੀਂ ਚਾਹੁੰਦੇ ਤੇ ਪੱਗ ਵਾਲੇ ਵਿੱਚ ਵੜਦੇ ਉਹਨਾਂ ਦੇ।
ਅਕਾਲੀ ਪਾਰਟੀ ਦਾ ਰਾਜ ਹੁੰਦਾ ਸੀ ਜਿਹੜਾ, ਮੇਰੀ ਗੱਲ ਸੁਣ, ਕੋਈ ਬੰਦਾ ਆਮਲੀ ਬੰਦਾ ਕਿਲੋ ਪੋਸਤ ਅੱਧਾ ਕਿਲੋ ਲੈ ਕੇ ਆਉਂਦਾ ਸੀ, ਕੋਈ ਪੁਲਿਸ ਵਾਲਾ ਆ ਕੇ ਉਹਨਾਂ ਨੂੰ ਆਏ ਨਹੀਂ ਪੁੱਛਦਾ ਸੀ ਵੀ ਕਿੱਧਰੋਂ ਆਏ ਆ, ਕਿੱਧਰ ਜਾਂਦੇ ਆ।
ਪੁਲਿਸ ਵਾਲੇ ਚਿੱਟੇ ਵਾਲੇ ਨੂੰ ਨਹੀਂ ਫੜਦੀ, ਮੈਂ ਕਿਲੋ ਪੋਤ ਲੈ ਕੇ ਆਉਣਾ ਲੰਮੇ ਦੇ ਤੇ ਉਹਦੇ ਪਰਚਾ ਪਾ ਦੂਗੀ। ਚੱਲ ਤੈਨੂੰ 3 ਨੰਬਰ ਤੇ ਲੈ ਚੱਲਦਾ, ਆਪਾਂ ਆਖਾਂਗੇ ਬਾਈ ਸਾਨੂੰ 100 ਗ੍ਰਾਮ ਪੋਤ ਦਵਾ ਦੇ, ਆਖਣਗੇ ਚਿੱਟਾ ਕਿੰਨਾ ਲੈਣਾ, ਗੱਲ ਕਰੋ।
ਦੋਨੇ ਪਾਰਟੀਆਂ ਨੂੰ ਚੰਦ ਰਹਿ ਗਏ, ਇਹਨਾਂ ਨੇ ਕੁਛ ਨਹੀਂ ਕਰਿਆ। ਪਾਈ ਆ ਝਾੜੂ ਵਾਲਿਆਂ ਨੇ ਵੋਟ ਪਾਈ ਆ, ਐਵੇਂ ਤੈਨੂੰ ਕਹਿੰਦਾ ਨਹੀਂ ਪਾਈ, ਪਰ ਇਹਨਾਂ ਨੇ ਕਰਿਆ ਕੁਛ ਨਹੀਂ।
ਦੂਜੀ ਸਰਕਾਰਾਂ ਹੁੰਦੀਆਂ ਸੀ, ਉਹ ਤਾਂ ਪਤਾ ਕੀ ਕਹਿੰਦਾ ਹੁੰਦਾ ਕਿਸਾਨਾਂ ਨੂੰ, ਆ ਲੈ ਜਾਓ ਪਰਾਲੀ ਚੱਕ ਕੇ, ਅਸੀਂ ਮੁਫਤ ਦਿੰਨੇ ਆ ਤੁਹਾਨੂੰ, ਲੈ ਜਾਓ ਮੁਫਤ ਦਿੰਨੇ ਆ ਸਰਕਾਰ ਨੂੰ। ਤੇ ਹੁਣ ਭੈਣ ਆ ਦਵੱਲੀ ਫਿਰਦਾ, ਉਹ ਪਾਣੀ ਅੱਗ ਬੁਝਾਉਣ ਵਾਲਾ ਗੱਡੀਆਂ ਖੇਤਾਂ 'ਚ ਦਵੱਲੀ ਫਿਰਦਾ। ਉਹਦਾ ਕਰਕੇ ਕੀ ਅਸੀਂ ਇਹਨੂੰ ਕਹਿੰਦੇ ਇਹ ਲੈ ਜਾ ਮੁਫਤ ਚੱਕ ਕੇ ਪਰਾਲੀ ਸਾਡੀ।
ਝਾੜੂ ਵਾਲਿਆਂ ਨੇ ਵੋਟਾਂ ਲੈ ਕੇ ਉਹ ਮਿੱਠੀ ਗੋਲੀ ਦੇ ਕੇ ਝਾੜੂ ਵਾਲਿਆਂ ਨੇ ਪਾਸੇ ਹੋ ਗਏ।
ਕੀ ਮਿੱਠੀ ਗੋਲੀ ਦੇ ਦਿੱਤੀ?
ਹਾਂ ਵੀ ਤੁਹਾਡੇ ਬੁੜੀਆਂ ਨੂੰ ਆਂਹਦੇ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਖਾਤੇ 'ਚ ਪਾਵਾਂਗੇ, ਉਹ ਬੁੜੀਆਂ ਨੂੰ ਝੁਕਾਈ ਜਾਂਦੇ ਆ।
ਲਾਈਟ ਤਾਂ ਕਦੇ ਆਈ ਨਹੀਂ ਸੀ, ਕਹਿੰਦੇ ਝਵਾਕਾ ਨਹੀਂ ਮਾਰਨੀ, ਪਰ ਇਹਦੀ ਗੱਲ ਸਹੀ ਹੈ ਭਗਵੰਤ ਮਾਨ ਦੀ, ਝਵੱਕਾ ਨਹੀਂ ਮਾਰਿਆ ਉਹ ਸਾਰਾ ਦਿਨ ਨਾ ਆਵੇ, ਉਹ ਗੱਲ ਵੱਖਰੀ ਆ। ਝਵੱਕੇ ਦੀ ਗੱਲ ਕਹੀ, ਲਾਈਟ ਝਵੱਕਾ ਨਹੀਂ ਮਾਰਦੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਅਸੀਂ ਲੋਕ ਸਭਾ ਬਠਿੰਡਾ ਬਾਰੇ ਲੋਕਾਂ ਦੀ ਰਾਏ ਜਾਣ ਰਹੇ ਹਾਂ ਤੇ ਅਸੀਂ ਪਹੁੰਚੇ ਹਾਂ ਪਿੰਡ ਮੀਆਂ, ਜੋ ਬਠਿੰਡਾ ਲੋਕ ਸਭਾ ਹਲਕੇ ਦੇ ਅਧੀਨ ਹੀ ਆਉਂਦਾ ਹੈ। ਤੇ ਬਜ਼ੁਰਗਾਂ ਤੋਂ ਅਸੀਂ ਪੁੱਛਾਂਗੇ, ਪਿੰਡ ਦੇ ਲੋਕਾਂ ਤੋਂ ਪੁੱਛਾਂਗੇ ਵੀ ਉਹ ਸਿਆਸੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਬਾਰੇ ਕੀ ਰੱਖਦੇ ਆ, ਰਾਜਨੀਤੀ ਨੂੰ ਕਿਵੇਂ ਸਮਝਦੇ ਆ। ਅਸੀਂ ਸਾਰੀਆਂ ਇਹਨਾਂ ਗੱਲਾਂ ਤੋਂ। ਪਾਰਟੀ ਕਿਹੜੀ ਵਧੀਆ ਲੱਗਦੀ ਹੈ?
ਮੈਂ ਤਾਂ ਭਰਾਵਾ ਕੱਟੜ ਕਾਂਗਰਸੀ ਆ, ਜਿੱਦਾਂ ਦਾ ਜੰਮਿਆ ਕਾਂਗਰਸ ਨੂੰ ਪਾਉਣਾ ਤੇ ਕਾਂਗਰਸ ਨੂੰ ਪਾਉਂਗਾ।
ਕਈ ਤਾਂ ਕਹਿੰਦੇ ਕਾਂਗਰਸ ਨੇ ਬੇੜਾ ਬਹਾਤਾ ਦੇਸ਼ ਦਾ।
ਬੇੜਾ ਕਿਹੜਾ ਬਹਾਤਾ ਦੇਸ਼ ਦਾ?
70 ਸਾਲ ਹੋ ਗਏ ਕਹਿੰਦੇ ਰਾਜ ਕਰਦੇ ਨੂੰ ਮੋਦੀ ਸਾਹਿਬ ਵਰਗੇ ਕਹਿੰਦੇ ਹੋਰ।
ਮੋਦੀ ਤਾਂ ਉਹੀ ਭੌਂਕਣ ਵਾਲਾ ਹੀ ਆ, ਚਾਹ ਪੀਂਦਾ ਪੀਂਦਾ ਬਣ ਕੇ ਤੇ ਹੁਣ ਸੌ ਕੁਛ ਬੋਲਦਾ।
ਤਰੱਕੀ ਕਰ ਗਿਆ ਉਹ ਹੈਂ?
ਤਰੱਕੀ ਤਾਂ ਕਰ ਹੀ ਗਿਆ। ਤਰੱਕੀ ਤਾਂ ਬਾਈ ਕਰਨੀ ਹੈ, ਜਿਹਦੇ ਕਰਮਾਂ ਚ ਲਿਖੀ ਕਰ ਜਾਂਦਾ।
ਤੇ ਉਹ ਤਾਂ ਹਰਸਿਮਰਤ ਕੌਰ ਬੀਬੀ ਕਹਿੰਦੀ ਵੀ ਅਸੀਂ ਬਹੁਤ ਕੁਝ ਬਣਾਏ, ਏਮਜ਼ ਵਗੈਰਾ, ਹੋਰ ਕਿੰਨਾ ਕੁਝ।
ਬਹੁਤ ਕੁਝ ਬਣਾਤਾ ਉਹਨਾਂ ਨੇ ਵੀ, ਜਿਹੜੇ ਉਹਨਾਂ ਦੇ ਬੰਦੇ ਉਹਨਾਂ ਨੂੰ ਪਾ ਦੇਣਗੇ।
ਰਾਜ ਨਹੀਂ ਸੇਵਾ ਉਹਨਾਂ ਦਾ ਨਾਰਾ ਸੀ।
ਸੇਵਾ ਤਾਂ ਬਹੁਤ ਕਰਦੇ ਆ ਉਹ।
ਅੱਛਾ।
ਬਹੁਤ ਜ਼ਿਆਦਾ, ਜਿਹੜਾ ਹੱਥ ਚ ਆ ਜੇ ਜਮਾ ਸਿਰੇ ਲਾ ਦਿੰਦੇ ਆ ਉਹਦੀ ਸੇਵਾ ਕਰਕੇ ਤਾਂ।
ਲਾਈਟ ਤਾਂ ਕਦੇ ਆਈ ਨਹੀਂ ਸੀ, ਕਹਿੰਦੇ ਝਵਾਕਾ ਨਹੀਂ ਮਾਰਨੀ, ਪਰ ਇਹਦੀ ਗੱਲ ਸਹੀ ਹੈ ਭਗਵੰਤ ਮਾਨ ਦੀ, ਝਵਾਕਾ ਨਹੀਂ ਮਾਰਿਆ ਉਹ ਸਾਰਾ ਦਿਨ ਨਾ ਆਵੇ, ਉਹ ਗੱਲ ਵੱਖਰੀ ਆ। ਝਵੱਕੇ ਦੀ ਗੱਲ ਕਹੀ, ਲਾਈਟ ਝਵੱਕਾ ਨਹੀਂ ਮਾਰਦੀ।
ਅੱਛਾ।
ਪਰ ਵੀ ਸਾਰਾ ਦਿਨ ਨਾ ਆਉਣ ਦੇ ਨਹੀਂ, ਕਿਸੇ ਦਿਨ ਸਾਰਾ ਦਿਨ ਨਾ ਆਵੇ ਤਾਂ ਨਾ ਆਵੇ। ਸਾਡੇ ਨਾਲ ਤਾਂ ਮੋਦੀ ਚੰਗਾ ਇਹਦੇ ਨਾਲ ਤਾਂ।
ਕਿਉਂ? ਉਹ ਕਿਸਾਨ ਘੇਰੀ ਜਾਂਦੇ ਉਹਨਾਂ ਨੂੰ।
ਤੇ ਹੋਰ 2-2 ਹਜ਼ਾਰ ਰੁਪਏ ਦਾ ਚੱਲ ਸਾਨੂੰ ਤਾਂ ਨਹੀਂ ਆਉਂਦਾ, ਅਸੀਂ ਕਿਸਾਨ ਤਾਂ ਨਹੀਂ ਆ, ਉਹਨਾਂ ਨੂੰ ਤਾਂ ਆਉਂਦਾ, ਕਿਸੇ ਦਾ ਚੁੱਲ੍ਹਾ ਤਪਦਾ ਕਿਸੇ ਗਰੀਬ ਕਿਸਾਨ ਦਾ।
ਹਾਂ।
ਇਹਨਾਂ ਨੇ 1000 ਕਹਿ ਕੇ 1000 ਵੀ ਨਹੀਂ ਦਿੱਤਾ।
ਆਮ ਲੋਕਾਂ ਦੀ ਸਰਕਾਰ ਆ ਕਹਿੰਦੇ।
ਹੁਣ ਦੇਖੋ ਪੰਜਾਬ 'ਚ ਸਰਕਾਰ ਕਿਹਦੀ ਹੈ? ਭਗਵੰਤ ਮਾਨ ਦੀ। ਹੰਸ ਰਾਜ ਆਇਆ ਸੀਗਾ ਫਰੀਦਕੋਟ 'ਚ, ਉਹਦਾ ਵਿਰੋਧ ਕੀਤਾ, ਬੱਚੇ ਵੀ ਚੱਕ ਲਏ ਉਹਨਾਂ ਨੇ, ਉਹਨਾਂ ਨੂੰ ਵੀ ਨਹੀਂ ਬਖਸ਼ਿਆ। ਕਿ ਨਹੀਂ ਹੋਈ? ਇਹ ਸਾਰੇ ਵੀ ਆਈ ਜਾਂਦਾ ਹੁਣ YouTube ਤੇ Facebook ਤੇ ਆਈ ਜਾਂਦਾ, ਫਿਰ ਭਗਵੰਤ ਮਾਨ ਨੂੰ ਚੰਗਾ ਕੌਣ ਕਹੂ?
ਕੋਈ ਨਹੀਂ ਚੰਗਾ, ਇਹ ਕਿਹੜਾ ਚੰਗਾ ਹੈ?
ਕੌਣ?
ਇਹ ਭਗਵੰਤ ਮਾਨ। ਜਦੋਂ ਤੇ ਇਹ ਦੂਜੀ ਸਰਕਾਰਾਂ ਹੁੰਦੀਆਂ ਸੀ, ਉਹ ਤਾਂ ਪਤਾ ਕੀ ਕਹਿੰਦਾ ਉਹਨਾਂ ਕਿਸਾਨਾਂ ਨੂੰ, ਆ ਲੈ ਜਾਓ ਪਰਾਲੀ ਚੱਕ ਕੇ, ਅਸੀਂ ਮੁਫਤ ਦਿੰਦੇ ਹਾਂ ਤੁਹਾਨੂੰ, ਲੈ ਜਾਓ, ਮੁਫਤ ਦਿੰਦੇ ਹਾਂ ਸਰਕਾਰ ਨੂੰ। ਤੇ ਹੁਣ ਭੈਣ ਆ ਦਵੱਲੀ ਫਿਰਦਾ, ਉਹ ਪਾਣੀ ਅੱਗ ਬੁਝਾਉਣ ਵਾਲਾ ਗੱਡੀਆਂ ਖੇਤਾਂ 'ਚ ਦਵੱਲੀ ਫਿਰਦਾ।
ਕਿਉਂ? ਅੱਗ ਅੱਗ ਬੁਝਾਉਂਦਾ ਹੋਊ।
ਹਾਂ। ਅੱਗ ਬੁਝਾਉਣ ਤੇ ਉਹਦਾ ਕਰਕੇ ਕੀ ਅਸੀਂ ਇਹਨੂੰ ਕਹਿੰਦੇ ਇਹ ਲੈ ਜਾ ਮੁਫਤ ਚੱਕ ਕੇ ਪਰਾਲੀ ਸਾਡੀ, ਮੁਫਤ ਦਿੰਦੇ ਨਾਲੇ।
ਉਹ ਕਹਿੰਦੇ ਆਮ ਘਰਾਂ ਦੇ ਬੱਚੇ ਆ, ਕਿਸਾਨਾਂ ਦੇ ਬੱਚੇ ਆ।
ਹਾਂ, ਕਿਸਾਨਾਂ ਦੇ ਬੱਚੇ ਆ, ਉਹ ਕੱਟਣ ਦੇ ਪਰਚੇ ਬਸ ਐਵੇਂ ਲੈ ਕੇ ਪੁਲਿਸ ਦੀਆਂ ਗੱਡੀਆਂ ਤੇ ਫਾਇਰ ਬ੍ਰਿਗੇਡ ਦੀਆਂ ਭੱਜੇ ਫਿਰਦੇ ਪਿੰਡਾਂ 'ਚ। ਪਹਿਲੀ ਵਾਰ ਦੇਖਿਆ ਇਹ ਚਾਂਸ ਇਹਦੀ ਸਰਕਾਰ 'ਚ। ਅਕਾਲੀ ਕਾਂਗਰਸ ਦੇ ਵੇਲੇ ਤਾਂ ਕਦੇ ਕਿਸੇ ਨੂੰ ਪਰਚਾ ਨਾ ਪਰਚਾ ਕੁਝ ਵੀ ਨਹੀਂ ਸੀ।
ਆਮ ਲੋਕਾਂ ਦੀ ਸਰਕਾਰ ਆ ਕਹਿੰਦੇ, ਉਹ ਤਾਂ ਕਹਿੰਦੇ।
ਆਮ ਲੋਕਾਂ ਤੇ ਕਿਹੜੀ ਸਰਕਾਰ ਆ? ਮੈਨੂੰ ਤਾਂ ਲੱਗਦੀ ਨਹੀਂ ਆਮ ਲੋਕਾਂ ਦੀ ਸਰਕਾਰ ਹੈ।
ਸੇਵਾ 'ਚ ਹਾਜ਼ਰ ਆ ਕਹਿੰਦੇ।
ਆਮ ਲੋਕਾਂ ਦੀ ਕਿਹੜੀ ਸਰਕਾਰ ਆ? 75% ਤਾਂ ਭ੍ਰਿਸ਼ਟ ਬੰਦੇ ਇਹ 'ਚ ਪੈਦਾ ਕੀਤੇ, ਦੂਜੀਆਂ ਪਾਰਟੀਆਂ ਦੇ ਛੱਡੇ ਹੋਏ, ਕੱਢੇ ਹੋਏ ਉਹ ਬੰਦੇ ਇਹਦੇ 'ਚ ਪੈਦਾ ਰਲੇ।
ਉਹ ਸਾਫ਼ ਹੋ ਜਾਂਦੇ ਆ ਬਾਬਾ ਜੀ ਆ ਕੇ, ਜਦੋਂ ਪਾਰਟੀ ਜਿਵੇਂ ਬੀਜੇਪੀ 'ਚ ਜਾ ਕੇ ਲੀਡਰ ਸਾਫ਼ ਹੋ ਜਾਂਦੇ, ਉਵੇਂ ਇੱਧਰ ਸਾਫ਼ ਹੋ।
ਆ ਸਾਹਿਬ ਕਿੱਥੋਂ ਹੁੰਦਾ ਹੈ? ਸਾਡੇ ਵਾਲਾ ਐਮਐਲਏ ਉਹ ਫਸ ਗਿਆ, ਕੁੱਦੇ ਦੇ ਸਰਪੰਚ ਨੇ ਫਸਾਤਾ 4 ਲੱਖ 'ਚ।
ਕਿਹੜਾ ਕਿਹੜਾ ਐਮਐਲਏ?
ਦਿਹਾਤੀ, ਬਠਿੰਡਾ ਦਿਹਾਤੀ ਦਾ।
ਕੀ ਨਾਮ ਉਹਦਾ?
ਮਿੱਤਰ ਰਤਨ।
ਅੱਛਾ, ਅਮਿਤ ਰਤਨ।
ਹਾਂ, ਉਹ ਵੋਟ ਕਿਹਨੂੰ ਪਈ ਸੀ? ਭਗਵੰਤ ਮਾਨ ਨੂੰ। ਬੰਦੇ ਨੂੰ ਵੋਟ ਨਹੀਂ ਪਈ ਸੀ।
ਹਾਂ, ਜੇ ਇਸ ਨੇ ਪੈਂਦੇ ਹੁੰਦੇ ਪਹਿਲਾਂ ਅਕਾਲੀ ਦਲ ਚ ਵੀ ਸਕਦੇ।
ਅਕਾਲੀ ਦਲ ਵਾਲਿਆਂ ਨੇ ਕੱਢਿਆ ਸੀ ਇਹਨੂੰ ਭ੍ਰਿਸ਼ਟ ਕਰਕੇ।
ਗੁਰਮੀਤ ਖੁੱਡੀਆਂ ਸਾਹਿਬ ਵੀ ਖੜੇ ਹੋਏ ਆ।
ਉਹ ਤਾਂ ਬਾਈ ਕਿਤੇ ਦਾ ਝਾੜੂ ਬੁੜੀਆਂ ਤੋਂ ਫੜ ਕੇ ਸਾਡੇ ਤੇ ਮਾਰਨ ਲਾਤੇ। ਕਿਉਂ ਐਵੇਂ ਮੈਥੋਂ ਸੱਚੀਆਂ ਸੁਣਦੇ ਆ? 2.5 ਸਾਲਾਂ ਚ ਕੀ ਰੰਗ ਲਾਤਾ ਉਹਨਾਂ ਨੇ, ਦੱਸ।
ਨੌਕਰੀਆਂ ਦੇ ਦੀਆਂ ਕਹਿੰਦੇ ਅਸੀਂ।
ਉਹ ਨੌ ਕਿੱਥੇ, ਮੈਨੂੰ ਦਿਖਾਉਣ ਤਾਂ ਸਹੀ ਕਿੱਥੇ।
40,000 ਨੌਕਰੀਆਂ ਦੇ ਦਿੱਤੀਆਂ
40,000 ਤਾਂ ਦਿੱਤੀਆਂ ਕਿਸੇ ਅਖਬਾਰ ਤੇ ਆਈ? ਕਿੱਥੇ ਆਇਆ ਵੀ ਦੇਤੀਆਂ? ਐਂ ਤਾਂ ਕਿਸੇ ਨੂੰ ਆਖੀ ਜਾਣ ਵੀ ਅਸੀਂ ਦੇਤੀਆਂ। ਐਂ ਤਾਂ ਮੈਂ ਆਖ ਦੇਣਾ ਫਲਾਨਾ ਕੁਛ ਮੈਂ ਦੇਤਾ, ਕਿਸੇ ਨੂੰ ਵੰਡਿਆ ਵੀ ਦੱਸੇ ਵੀ ਆ ਮੈਂ ਵੰਡੀ ਜਾਂਦਾ।
ਲੱਖੇ ਸਿਧਾਣੇ ਦਾ ਕਿਵੇਂ ਦੇਖਦੇ ਹੋ?
lakha sidhana ਤਾਂ ਬੌਕਰ ਵਾਲਿਆਂ ਨੂੰ ਵਧੀਆ ਬੰਦਾ।
ਵਧੀਆ।
ਬੌਕਰ ਵਾਲਿਆਂ ਨੂੰ 100 ਗੁਣਾ ਚੰਗਾ। ਉਹ ਕਹਿੰਦਾ ਮਾਂ ਬੋਲੀ ਨੂੰ ਰੱਖੋ, ਕਹਿੰਦਾ ਆਪਾਂ ਮਾਂ ਉਹਨਾਂ ਕੋਲ ਭਾਈਆਂ ਕੋਲ ਜਾ ਕੇ ਕੀ ਭਾ ਲਗਾਈ ਹੈ, ਕੈਸੇ ਲਗਾਈ ਹੈ, ਕਹਿੰਦਾ ਆਪਦੀ ਬੋਲੀ ਬੋਲਿਆ ਕਰੋ। ਇੱਥੇ ਇੱਕ ਦਿਨ ਸਾਡੇ ਪਿੰਡ ਅੱਧਾ ਘੰਟਾ ਆਇਆ ਸੀ ਵਿਚਾਰਾ, ਬਹੁਤ ਸੋਹਣਾ ਬੋਲ ਕੇ ਗਿਆ। lakha sidhana ਤਾਂ ਕਿਤੇ ਪਾਰਟੀ ਨਾਲ ਚੰਗੀ ਨਾਲ ਰਲ ਜੇ ਨਾ, lakha sidhana ਬੰਦਾ ਠੀਕ ਹੈ।
ਸਿਮਰਨਜੀਤ ਮਾਨ ਵੱਲੋਂ ਖੜਾ ਹੋਇਆ।
ਸਿਮਰਨਜੀਤ ਮਾਨ ਵੀ ਯਾਰ ਮੈਨੂੰ ਤਾਂ ਚੱਲ ਠੀਕ ਆ ਜੇ ਜਾਏਗਾ।
ਇਹ ਸਰਕਾਰ ਜਦੋਂ ਦੀ ਆਈ ਹੈ, ਮੈਨੂੰ ਐਂ ਦੱਸੋ, ਆ ਪੋਸਤ ਬੰਦ ਕਰਤਾ, ਚਿੱਟੇ ਚੱਲਦਾ, ਚਿੱਟੇ ਲਾਈ ਚਲੋ, ਚਿੱਟੇ ਲਾਈ ਚਲੋ। ਬਾਦਲ ਦੀ ਸਰਕਾਰ ਜਿੰਨਾ ਚੱਕਰ ਰਹੀ ਕੋਈ ਮਾੜੀ ਨਹੀਂ ਸੀ।
ਕਾਂਗਰਸ ਵਾਲੇ?
ਕਾਂਗਰਸ ਵੀ ਠੀਕ ਸੀ।
ਠੀਕ ਸੀ।
ਹਾਂ।
ਅੱਛਾ।
ਕਾਂਗਰਸ ਜਿੰਨਾ ਚੱਕਰ ਕਾਂਗਰਸ ਰਹੀ ਆ, ਗਰੀਬ ਨੂੰ, ਮੇਰੀ ਗੱਲ ਸੁਣੋ ਜੀ, ਹਰੇਕ ਗਰੀਬ ਨੂੰ ਪਲਾਟ ਕੱਟ ਕੇ ਦਿੰਦੀ ਸੀ।
ਅੱਛਾ।
ਹਾਂ, 5 ਮਰਲਿਆਂ ਦਾ ਪਲਾਟ ਦਿੰਦੀ ਸੀ।
ਇਹ ਵੀ ਕਹਿੰਦੇ ਨੌਕਰੀਆਂ ਦੇ ਰਹੇ ਆ ਨੌਜਵਾਨਾਂ ਨੂੰ ਸਭ, ਫਿਰ ਕਹਿੰਦੇ
ਨੌਜਵਾਨ ਹੁਣ ਮੈਨੂੰ ਐਂ ਦੱਸੋ ਜੀ, ਨੌਕਰੀ ਕਿੱਥੋਂ ਕਰਨਗੇ? ਪਹਿਲਾਂ ਮੈਨੂੰ ਐਂ ਦੱਸੋ, ਚਿੱਟਾ ਛੱਡ ਕੇ ਜਾਣਗੇ ਤਾਂ ਚਿੱਟਾ ਤਾਂ ਤੜਕੇ ਲਾ ਕੇ ਤੁਰਦੇ ਆ, ਫੇਰ ਉਹ ਉੱਠ ਕੇ 9-10 ਵਜੇ ਤਾਂ ਉੱਠਦੇ ਆ।
ਇਹਨਾਂ ਨੂੰ ਪਤਾ ਹੀ ਹੈ ਵੀ।
ਹਾਂ, ਮੈਂ ਤਾਂ ਰੇੜੀ ਤੇ ਨਹੀਂ ਹੱਲੀਦਾ। ਮੈਨੂੰ ਐਂ ਦੱਸੋ, ਮੈਂ ਤੜਕੇ 4 ਵਜੇ ਉੱਠਦਾ, 4 ਵਜੇ ਉੱਠ ਕੇ ਬਾਹਰ ਅੰਦਰ ਜਾ ਕੇ ਆ ਕੇ, ਠੀਕ ਹੈ ਨਾ, ਜਦੋਂ ਦੀ ਆਹ ਸਰਕਾਰ ਬਣੀ ਆ, ਮੈਨੂੰ ਐਂ ਦੱਸੋ, ਭੱਠਾ ਹੀ ਬਹਿ ਗਿਆ। ਕਾਲਾਂ ਦੀ ਸਰਕਾਰ ਮਾੜੀ ਨਹੀਂ ਆਂਦੇ ਅਸੀਂ।
ਇਹ ਆਮ ਲੋਕਾਂ ਦੀ ਸਰਕਾਰ ਆ ਕਹਿੰਦੇ ਆਮ।
ਆਮ ਲੋਕਾਂ ਦੀ ਫਿਰ ਉਹ ਜਿਹੜੇ ਮੁੰਡੇ ਹੁਣ ਘਰੇ ਜਾ ਕੇ ਮਾਂ ਪਿਓ ਦੀਆਂ ਗੁੱਤਾਂ ਵੱਢਦੇ ਆ, ਜੁੰਡੇ ਵੱਢਦੇ ਆ, ਉਹਨਾਂ ਦੀ ਸਰਕਾਰ ਹੈ ਇਹ।
ਤੇ ਕਿਵੇਂ ਲੱਗਦਾ, ਵੋਟਾਂ ਦਾ ਪਤਾ ਲੱਗਦਾ ਤੁਹਾਨੂੰ ਗੱਲਬਾਤ ਦਾ?
ਨਾ ਜੀ, ਬਸ ਹੁਣ ਤਾਂ ਵੀ ਆਮ ਬੰਦੇ ਦੀ ਤਾਂ ਜ਼ਿੰਦਗੀ ਜਮਾਂ ਫੇਲ ਆ ਜੀ। ਪਰ ਜਿਹੜੇ ਕੋਈ ਸ਼ਾਹੂਕਾਰ ਆ, ਕੋਈ ਕਿਸੇ ਬੰਦੇ ਦਾ ਹੱਥ ਹੈਗਾ, ਉਹਨਾਂ ਦੀ ਸਰਕਾਰ ਆ ਗਈ ਤੇ ਬਸ ਆਮ ਬੰਦੇ ਦਾ ਤਾਂ ਹੈ ਨਹੀਂ ਗਾ। ਗਰੀਬ ਤਾਂ ਪਰੇ ਤੋਂ ਪਰੇ ਜਾਈ ਜਾਂਦਾ ਗਾ ਤੇ ਕੋਈ ਜਿਹੜਾ ਕੋਈ ਚਾਰ ਪੈਸਿਆਂ ਵਾਲਾ ਉਹ ਹੈਗਾ, ਤੇ ਸਰਕਾਰ ਵੀ ਉਹਨਾਂ ਦੇ ਵੱਲੀ ਹੈਗੀ, ਆਮ ਬੰਦੇ ਦੀ ਤਾਂ ਸਰਕਾਰ ਵੀ ਹੈ ਨਹੀਂ ਗੀ।
ਅੱਛਾ।
ਹਾਂਜੀ।
ਤੁਹਾਡਾ ਕੰਮ ਨਹੀਂ ਕੋਈ ਹੋਇਆ? ਕੰਮ ਗਏ ਸੀ ਤੁਸੀਂ ਜਿਵੇਂ?
ਕੰਮ ਕੁੰਮ ਤਾਂ ਨਹੀਂ ਅਸੀਂ ਕੋਈ ਗਏ ਵੀ, ਬਗਲੇ ਜੇ ਜਾਂਦੇ ਵੀ ਆ ਤਾਂ ਹੁੰਦਾ ਵੀ ਨਹੀਂ। ਅਸੀਂ ਅਫਸਰਾਂ ਕੋਲੇ ਜਾਂਦੇ ਆ ਤਾਂ ਸਾਨੂੰ ਕੋਈ ਬਸ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਆ।
ਅੰਗਹੀਣ ਹੋਣ ਦੇ ਬਾਵਜੂਦ ਕੋਈ ਗੱਲ ਨਹੀਂ ਸੁਣਦੇ ਹੈ?
ਨਾ ਜੀ, ਘੱਟ ਹੀ ਗੱਲਬਾਤ ਸੁਣਦੇ ਆ। ਜੇ ਸੁਣਦੇ ਆ ਤਾਂ ਲਾਰਾ ਲਾ ਕੇ ਤੋਰ ਦਿੰਦੇ ਆ ਜੀ, ਕੋਈ ਨਹੀਂ ਕਰਾਂਗੇ, ਇਲੈਕਸ਼ਨਾਂ ਤੋਂ ਬਾਅਦ ਕਰਾਂਗੇ, ਐਂ ਕਰਾਂਗੇ, ਜੋ ਕਰਾਂਗੇ। ਹੈ ਨਹੀਂ ਕੋਈ ਗੱਲਬਾਤ ਜੀ।
ਹੋਰ ਕੀ ਲੱਗਦਾ ਤੁਹਾਨੂੰ ਵੀ ਕੀ ਸਮੱਸਿਆਵਾਂ ਹੈਗੀਆਂ ਜੋ ਲੋਕਾਂ ਦੀਆਂ ਹੱਲ ਨਹੀਂ ਹੋਈਆਂ?
ਸਮੱਸਿਆ ਕੋਈ ਵੀ ਨਹੀਂ ਹੱਲ ਹੁੰਦੀ ਯਾਰ ਬਾਈ, ਕੋਈ ਵੀ ਕਿ ਮੈਂ ਇੱਕ ਖੁਦ ਕਾਂਗਰਸੀ ਹਾਂ, ਕਾਂਗਰਸ ਬਣ ਜੇ ਫਿਰ ਵੀ ਨਹੀਂ ਸਮੱਸਿਆ ਤਾਂ ਹੱਲ ਹੁੰਦੀ ਸਾਰੇ ਲੋਕਾਂ ਦੀ ਤਾਂ।
ਨਹੀਂ, ਫਿਰ ਕੁਝ ਵੱਡੀਆਂ ਸਮੱਸਿਆਵਾਂ ਹੁੰਦੀਆਂ, ਜਿਵੇਂ ਨਸ਼ਾ ਹੈਗਾ ਹੈ, ਰਿਸ਼ਵਤ ਹੈਗੀ ਹੈ, ਕੁਝ ਘੱਟ ਜੇ ਖਤਮ ਤਾਂ ਚਲੋ ਨਾ ਹੋਵੇ। ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਨਵੀਂ ਸਰਕਾਰ ਸੀਗੀ ਉਹਦੇ 'ਚ ਰਿਸ਼ਵਤ ਤੇ ਜਿਹੜਾ ਨਸ਼ੇ ਦਾ ਮਸਲਾ ਸੀਗਾ, ਇਹ ਘਟਿਆ ਕੁਝ?
ਨਾ, ਪੂਰਾ ਹੀ ਮੈਂ ਕਿਹਾ ਘਟ ਗਿਆ। ਹੁਣ ਅੱਗੇ ਇੱਕ ਦੋਆਂ ਕੋਲੇ, ਹੁਣ ਹਰ ਇੱਕ ਦੇ ਗੀਜੇ 'ਚ ਆ।
ਨਵੀਂ ਸਰਕਾਰ ਨੇ ਤਾਂ ਬਾਹਲਾ ਸ਼ੁਰੂ ਕੀਤਾ।
ਚਿੱਟਾ।
ਹਾਂ ਹਾਂ, ਤੇ ਚੱਲ ਤੈਨੂੰ ਤਿੰਨ ਨੰਬਰ ਤੇ ਲੈ ਚੱਲਦਾ। ਆਪਾਂ ਆਖਾਂਗੇ ਬਾਈ ਸਾਨੂੰ 100 ਗ੍ਰਾਮ ਪੋਤ ਦਵਾ ਦੇ, ਆਖਣਗੇ ਚਿੱਟਾ ਕਿੰਨਾ ਦੇਣਾ, ਗੱਲ ਕਰੋ।
ਅੱਛਾ, ਜਿਹੜੀ ਇਹ ਗੱਲ ਵੀ ਚੱਲਦੀ ਹੈ, ਕਈ ਲੀਡਰ ਆਵਾਜ਼ ਚੁੱਕਦੇ ਆ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਦੁਕਾਨਾਂ ਹੋਣ ਜਿਵੇਂ ਹੋਰ ਰਾਜਾਂ 'ਚ ਹੁੰਦੀਆਂ, ਇਹ ਕਿਵੇਂ ਤੁਸੀਂ ਸੋਚਦੇ ਹੋ ਇਹਦੇ ਬਾਰੇ?
ਯਾਰ ਹੋ ਜੇ ਤਾਂ ਵਧੀਆ ਭਰਾਵਾ।
ਅੱਛਾ।
ਹਾਂ, ਅੱਗੇ ਦੇ ਕਿੱਡੇ ਕਿੱਡੇ ਬਜ਼ੁਰਗ ਕਿੱਡੇ 100 100 ਸਾਲ ਦੇ ਹੋ ਕੇ ਮਰਦੇ ਸੀ। ਹੁਣ ਮੇਰੇ ਵਰਗਾ ਗੋਲੀਆਂ ਖਾਈ ਜਾਂਦਾ 20 25 ਸਾਲ ਦਾ, 30 ਸਾਲ ਦਾ ਮਸਾਂ ਹੀ ਹੁੰਦਾ, 40 ਨੂੰ ਕੋਈ।
ਕਹਿੰਦੇ ਅਸੀਂ ਸਖਤੀ ਕਰ ਰੱਖੀ ਹੈ ਪੂਰੀ।
ਪੁਲਿਸ ਨੇ ਕਿਹੜੀ ਸਖਤੀ ਕਰੀ ਹੈ ਯਾਰ? ਪੁਲਿਸ ਦਾ ਤਾਂ ਇਸੇ ਆ, ਕਿਉਂ ਮੈਥੋਂ ਸੱਚੀਆਂ ਸੁਣਦਾ?
ਪੁਲਿਸ ਵਾਲੇ ਚਿੱਟੇ ਵਾਲਿਆਂ ਨੂੰ ਨਹੀਂ ਫੜਦੀ, ਮੈਂ ਕਿਲੋ ਪੋਤ ਲੈ ਕੇ ਆਉਣਾ ਲੰਮੇ ਦੇ ਤੇ ਉਹਦੇ ਪਰਚਾ ਪਾ ਦੂਗੀ।
ਇਹ ਕੀ ਚੱਕਰ ਹੈ?
ਪਤਾ ਨਹੀਂ ਕੀ ਚੱਕਰ ਹੈ। ਹਾਂ, ਇਹ ਐਮਪੀ ਐਮਐਲਏ ਪਕਾਉਂਦੇ ਆ, ਹੋਰ ਮਾੜੇ ਮੋਟੇ ਬੰਦੇ ਦਾ ਕੰਮ ਆ ਚਿੱਟਾ ਵੇਚਣਾ, ਇੰਨਾ ਕੁ ਭੈਣਾ ਕਰੋੜਾਂ ਰੁਪਈਆਂ ਦਾ।
ਚੋਣਾਂ ਬਾਰੇ ਤਾਂ ਪਤਾ ਹੀ ਆ ਹੁਣ ਤੁਹਾਨੂੰ, ਜਾਂ ਕਾਂਗਰਸ ਜਾਂ ਅਕਾਲੀ ਬਸ।
ਤੇ ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਨਵੀਂ ਸਰਕਾਰ ਦਾ ਪਤਾ ਹੀ ਆ ਆਪਾਂ ਨੂੰ ਹੁਣ।
ਕਹਿੰਦੇ ਬਿਜਲੀ 24 ਘੰਟੇ ਹੋ ਗਈ, ਬਾਰਦਾਨਾ ਆ ਗਿਆ, ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ, ਹੋਰ ਆਮ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਕਿੰਨਾ ਕੁਛ ਕਰਿਆ।
ਨੌਕਰੀਆਂ ਦਾ ਯਾਰ ਬਾਈ ਸਾਡੇ ਤਾਂ ਕੋਈ ਲੱਗਿਆ ਨਹੀਂ ਹਜੇ ਤਾਈਂ ਪਿੰਡ 'ਚ, 700 ਵੋਟ ਹੈ।
ਅੱਛਾ।
ਹਾਂ।
ਤੇ ਮੰਡੀਆਂ 'ਚ ਕਿਸ ਤਰ੍ਹਾਂ ਦੇ ਹਾਲਾਤ ਆ?
ਮੰਡੀਆਂ 'ਚ ਤਾਂ ਕਿਸੇ ਦੀ ਤੁਲੀ ਜਾਂਦੀ ਹੈ, ਕਿਸੇ ਦੀ ਤੁਲਦੀ ਨਹੀਂ, ਬੈਠੇ ਨਾ ਮਗਰੋਂ ਤੁਲਣ ਲੱਗੀ ਹੈ।
ਕੰਮ ਕਿਹੜੀ ਪਾਰਟੀ ਦੇ ਵਧੀਆ ਲੱਗਦੇ ਜਿਹੜੀ ਇਹ ਤੋਂ ਪਹਿਲਾਂ ਸਰਕਾਰ ਰਹਿ ਗਈ?
ਦੇਖੋ ਜੀ, ਅਸੀਂ ਤਾਂ ਨਾ ਅਕਾਲੀ ਦਲ ਤੋਂ ਪਾਸੇ ਪਾਈ ਹੈ ਤੇ ਨਾ ਹੀ ਪਾਉਣੀ ਹੈ, ਭਾਲਾਂ ਦੀ ਹਰ ਜਾਣ ਬਸ।
ਜੋ ਮਰਜ਼ੀ ਹੋਈ ਜਾਵੇ, ਠੀਕ ਆ, ਪੱਕਾ
ਕੁਛ ਹੀ ਹੋ ਜੇ। ਭਲਾਂ ਦੀ ਆਪਦੇ ਹੱਥ ਨਾਲ ਆ ਕੇ ਫੜ ਲੈਣ, ਭਲਾਂ ਦੀ ਪਿੰਡ ਦੇ ਵੇਖ ਲੈਣ ਵੀ ਕਿੱਧਰ ਵੋਟ ਪਾਉਂਦੇ ਆ। ਉਹ ਪਰਦਾ ਜਾਂ ਨਾ ਕਰਿਆ ਕਰਨ, ਜਮਾਂ ਸਾਹਮਣੇ ਮੋਹਰਾਂ ਲਾਈ ਚੱਲਾਂ।
ਲੋਕਾਂ ਨੇ ਤਾਂ ਬਦਲਾਅ ਲਿਆਂਦਾ ਸੀ ਵੀ ਕੁਛ ਨਾ ਕੁਛ ਕਰਨਗੇ, ਪਰ ਇਹਨਾਂ ਨੇ ਦੋਨੇ ਪਾਰਟੀਆਂ ਨੂੰ ਚੰਦ ਰਹਿ ਗਏ, ਇਹਨਾਂ ਨੇ ਕੁਛ ਨਹੀਂ ਕਰਿਆ। ਪਾਈ ਆ ਝਾੜੂ ਵਾਲਿਆਂ ਨੇ ਵੋਟ ਪਾਈ ਆ, ਐਵੇਂ ਤੈਨੂੰ ਕਹਿੰਦਾ ਨਹੀਂ ਪਾਈ, ਪਰ ਇਹਨਾਂ ਨੇ ਕਰਿਆ ਕੁਛ ਨਹੀਂ। ਕਿਉਂ ਹਰੇਕ ਬੰਦੇ ਨੂੰ ਐ ਸੀ ਵੀ ਦੋ ਪਾਰਟੀਆਂ ਦੋਨੇ ਵਾਰੀ ਨਾਲ ਤੁਰੀਆਂ ਆਉਣੀਆਂ, ਵੀ ਤੀਜੀ ਪਾਰਟੀ ਆਉਣੀ ਚਾਹੀਦੀ ਹੈ ਕਿ ਇਹ ਕੁਛ ਨਾ ਕੁਛ ਕਰੇ, ਪਰ ਇਹਨਾਂ ਨੇ ਕੁਛ ਨਹੀਂ ਕਰਿਆ, ਕਰਿਆ ਕੁਛ ਵੀ ਨਹੀਂ ਇਹਨਾਂ ਨੇ। ਆਹ ਬੁੜੀਆਂ ਨੂੰ 1000 ਰੁਪਇਆ ਕਿਹਾ ਸੀ 1000 ਰੁਪਇਆ ਪਾਵਾਂਗੇ, ਇਹ ਨਹੀਂ ਪਾਇਆ। ਹੋਰ ਦੋ ਤਿੰਨ ਵਾਅਦੇ ਕਰੇ ਸੀ ਇਹਨਾਂ ਨੇ, ਬੁਢੇਪਾ ਪੈਨਸ਼ਨ ਵਧਾਵਾਂਗੇ, 2500 ਕਰਾਂਗੇ, ਉਹ ਨਹੀਂ ਕਰੀ। ਕਈ ਵਾਅਦੇ ਇਹਨਾਂ ਨੇ ਜਿਹੜੇ ਕਰੇ ਸੀ ਕੋਈ ਨਹੀਂ ਕਰਿਆ। ਇੱਕ ਆਹ ਬਿਜਲੀ ਬੁਜਲੀ ਵਾਲਾ ਕਰਿਆ, ਹੋਰ ਇਹਨਾਂ ਨੇ ਕੁਛ ਨਹੀਂ ਕਰਿਆ।
ਉਹ ਕਹਿੰਦਾ ਸਮਾਂ ਘੱਟ ਹੋਇਆ ਸਾਨੂੰ।
ਉਹ ਸਮਾਂ ਘੱਟ ਹੋਇਆ, ਇੱਥੇ ਤਾਂ ਸਾਡੇ ਤਾਂ ਕੋਈ ਆ ਕੇ ਨਹੀਂ ਖੜਾ।
ਨਹੀਂ, ਉਹ ਕਹਿੰਦਾ ਹੈ ਸਮਾਂ ਘੱਟ ਹੋਇਆ, ਉਹ ਦੂਜੀਆਂ ਪਾਰਟੀਆਂ ਨੇ ਕਿੰਨਾ ਸਮਾਂ ਰਾਜ ਕੀਤਾ।
2 ਸਾਲ ਤਾਂ ਹੋ ਗਏ, ਹੋਰ ਸਮਾਂ ਕਿੰਨਾ ਦਾ ਦੋ ਆ ਸਾਲ ਇਹਨਾਂ ਦਾ ਆ ਵੋਟਾਂ ਵਾਟਾਂ 'ਚ ਨਿਕਲ ਜੂ, 2 ਸਾਲ ਰਹਿ ਜਾਣਗੇ, ਫਿਰ ਕੁਛ ਪਾਉਣ ਨਾ ਪਾਉਣ। ਪਹਿਲਾਂ ਵਾਅਦੇ ਕਰ ਲੈਂਦੇ ਆ, ਮੁੜ ਕੇ ਪੂਰੇ ਨਹੀਂ ਕਰਦੇ।
ਉਮੀਦਵਾਰ ਖੜਾ ਹੋਇਆ ਗੁਰਮੀਤ ਸਿੰਘ ਖੁੱਡੀਆਂ, ਤਾਂ ਇਹਨਾਂ ਦੇ ਜਿਹੜੇ ਕੰਮਕਾਰ ਆ 2.25 ਸਾਲ ਦੇ, ਉਹ ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਸਾਰੀ ਪੀੜ੍ਹੀ ਦੀ ਦਫਾ ਵੜਤੀ ਇਹਨਾਂ ਨੇ ਨਿੱਕੀ ਦੀ।
ਕਿਵੇਂ?
ਚਿੱਟਾ ਆ ਗਿਆ।
ਚਿੱਟਾ ਪਹਿਲਾਂ ਵੀ ਸੀਗਾ?
ਪਹਿਲਾਂ ਹੈ ਨਹੀਂ ਸੀ, ਪਹਿਲਾਂ ਭੁੱਖੀ ਸੀ। ਇੰਨਾ ਸੋਹਣਾ ਕਰਦਾ ਕੰਮ, ਨਿੱਕੇ ਨਿੱਕੇ ਬੱਚੇ ਆ ਜਿਹੜੇ ਸਾਡੇ ਸਾਰੇ ਬਸ ਗਏ, ਅਸੀਂ ਬੈਠੇ ਹਾਂ, ਬੱਚੇ ਗਏ, ਖਤਮ ਹੈ ਬੱਚੇ।
ਚਿੱਟਾ ਬਹੁਤ ਚੱਲਦਾ?
ਬਹੁਤ ਜ਼ਿਆਦਾ ਚੋਰੀਆਂ, ਕੋਈ ਭਾਂਡਾ ਨਹੀਂ ਛੱਡਦੇ, ਕੋਈ ਛੰਨਾ ਨਹੀਂ ਛੱਡਦੇ ਘਰੇ।
ਤੇ ਪੁਲਿਸ ਨਹੀਂ ਕੁਛ ਕਰਦੀ?
ਕੁਛ ਨਹੀਂ ਕਰਦੀ, ਪੁਲਿਸ ਕਰਦੀ ਹੈ ਤੇ ਪੁਲਿਸ ਤੋਂ ਮਰਦੇ ਆ ਉਹ, ਪੁਲਿਸ ਨੂੰ ਕਤਲ ਪੈਂਦੇ ਆ।
ਹਾਂ, ਜੋ ਫੜ ਕੇ ਲੈ ਜਾਂਦੇ।
ਹਾਂ, ਉਹ ਮਰਦੇ ਆ, ਫਿਰ ਨਸ਼ਾ ਭਾਲਦੇ ਆ।
ਨਹੀਂ, ਨਸ਼ਾ ਜਿਹੜਾ ਵੇਚਦੇ ਆ ਉਹਨਾਂ ਨੂੰ ਤਾਂ ਫੜਨਾ ਚਾਹੀਦਾ ਨਾ।
ਹਾਂ, ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਨੂੰ ਪਕੜਦੀ ਨਹੀਂ ਉਹ। ਉਹਨਾਂ ਦੇ ਮਹੀਨੇ ਮੂਹਨੇ ਕਰਿਆ ਖਬਰਾਂ ਕਿਵੇਂ ਕਿਵੇਂ ਕੁਛ ਨਹੀਂ।
ਤੇ ਅਕਾਲੀ ਦਲ ਵੱਲੋਂ ਲੜ ਰਹੀ ਹੈ ਬੀਬੀ ਹਰਸਿਮਰਤ ਕੌਰ ਬਾਦਲ।
ਉਹਦੇ ਵੱਲੋਂ ਵੀ ਕੀ ਕਰਕੇ ਸਾਰੇ ਅਕਾਲੀ ਦਲ, ਵੈਸੇ ਅਕਾਲੀ ਦਲ ਦੇ ਵਿੱਚ ਇੰਨਾ ਅਨਰਥ ਹੈ ਨਹੀਂ ਸੀਗਾ, ਸੀ ਤਾਂ ਇਹੋ ਜਿਹਾ ਕੁਛ ਹੀ ਤੇ, ਪਰ ਆਹ ਅਨਰਥ ਹੈ ਨਹੀਂ ਸੀ ਵੀ ਜਿਹੜਾ ਸਾਡੇ ਬੱਚਿਆਂ 'ਤੇ ਇੰਨਾ ਅਸਰ ਪਈ ਜਾਂਦਾ ਨਸ਼ੇ ਦਾ।
ਆਹ ਕੁਛ ਹੈ ਨਹੀਂ ਸੀ ਉਦੋਂ।
ਕਾਂਗਰਸ ਵੇਲੇ?
ਕਾਂਗਰਸ ਵੇਲੇ ਵੀ ਹੈ ਨਹੀਂ ਸੀ।
ਅੱਛਾ, ਹੁਣ ਕਿਉਂ ਵਧ ਗਿਆ, ਕੀ ਲੱਗਦਾ ਤੁਹਾਨੂੰ?
ਸਾਨੂੰ ਤਾਂ ਐਂ ਲੱਗਦਾ ਵੀ ਸਿੱਧੀ ਕੇਜਰੀਵਾਲ ਦੀ ਗੱਲ ਸਿੱਧੀ ਹੋਈ ਹੈ ਬਾਹਰਲੇ ਦੇਸ਼ਾਂ ਨਾਲ ਵੀ ਇੱਧਰ ਭੇਜੋ ਮੇਰੇ ਨਸ਼ਾ ਪੱਤਾ ਤੇ ਇਹਨਾਂ ਦੀ ਦਫਾ ਵੱਢੋ ਬੱਚਿਆਂ ਦੀ, ਸਾਰੇ ਦੇਸ਼ ਨੂੰ ਖਰਾਬ ਕਰੋ। ਇਹ ਭਗਵੰਤ ਮਾਨ ਦਾ ਵੀ ਨਹੀਂ ਕੀਤਾ ਕਿਤਾ, ਕੇਜਰੀਵਾਲ ਦਾ ਹੈ, ਫੇਰ ਹੀ ਨਸ਼ਾ ਆਉਂਦਾ। ਇਹ ਸਰਕਾਰਾਂ ਰਾਹੀਂ ਨਸ਼ਾ ਆਉਂਦਾ, ਆਮ ਬੰਦਾ ਲਿਆ ਨਹੀਂ ਸਕਦਾ ਇਹਨੂੰ।
lakha sidhana ਵੀ ਚੋਣ ਲੜ ਰਿਹਾ ਬਠਿੰਡਿਓਂ।
ਹਾਂਜੀ।
ਆਇਆ ਸੀ ਇਸ ਪਿੰਡ 'ਚ ਤੇ ਉਹਨੇ?
ਆਇਆ ਹੋਊਗਾ ਜੀ, ਸਾਨੂੰ ਨਹੀਂ ਪਤਾ। ਅਸੀਂ ਅਸੀਂ ਕਿਸੇ ਪਾਰਟੀ ਦੇ ਵਿੱਚ ਸਹਿਮਤ ਨਹੀਂ, ਜਾਣਦੇ ਵੀ ਹੈਗੇ ਆ, ਪਰ ਅਸੀਂ ਨਾ ਕਾਂਗਰਸ 'ਚ ਹਾਂ, ਨਾ ਅਸੀਂ ਝਾੜੂ ਵਾਲਿਆਂ 'ਚ ਹਾਂ, ਅਸੀਂ ਤਾਂ ਬਸ ਇੱਕ ਅਕਾਲੀਆਂ ਵਿੱਚ ਹੈਗੇ ਆ ਜ਼ਰੂਰ।
ਜਾਣਦੇ ਹੋ ਤੁਸੀਂ ਉਹਨੂੰ ਕਿ ਨਹੀਂ? ਅਕਾਲੀ ਦਲ ਦੇ ਕੰਮ ਵਧੀਆ ਲੱਗਦੇ ਆ?
ਅਕਾਲੀ ਦਲ ਦੇ ਕੰਮ ਸਾਨੂੰ ਸਾਰੇ ਚੰਗੇ ਲੱਗਦੇ ਆ, ਸਾਨੂੰ ਸੜਕਾਂ ਦੇ ਦਿੱਤੀਆਂ, ਸਾਨੂੰ ਸੂਏ ਦੇ ਦਿੱਤੇ, ਸਾਡੇ ਫੋਕਲ ਪੁਆਇੰਟ ਬਣਾਤੇ ਆ।
ਸਾਡੇ ਪਿੰਡ 4 ਮੋਗੇ ਸੀ, ਸਾਡੇ 11 ਮੋਗੇ।
11 ਮੋਗੇ।
ਹਾਂਜੀ।
ਸਾਡੇ ਪਿੰਡ 'ਚ 4 ਮੋਗੇ ਸੀ ਪਾਣੀ ਵਾਲੇ ਲਾਉਣ ਵਾਲੇ, 11 ਮੋਗੇ ਅੱਜ।
ਅਕਾਲੀ ਦਲ ਨੇ ਕਰਾਇਆ ਕੰਮ?
ਹਾਂ।
ਉਹਤੇ ਵੀ ਦੋਸ਼ ਲੱਗਦੇ ਆ ਵੀ ਉਹਨਾਂ ਦੀਆਂ ਜੀ ਪਾਰਟੀ ਸੀ।
ਉਹ ਦੋਸ਼ ਤਾਂ ਜੀ ਫਿਰ ਮੈਂ ਕੀ ਮੂੰਹ ਫੜ ਲਵਾਂਗੇ।
ਵੀ ਅੱਜ ਤਿੰਨ ਤਿੰਨ ਐਮਐਲਏ ਰਹਿ ਗਏ ਉਹਨਾਂ ਕੋਲੇ, ਵੀ ਉਹਨਾਂ ਨੇ ਕੰਮ ਸਹੀ ਨਹੀਂ ਕੀਤੇ, ਬੇਅਦਬੀ ਹੋ ਗਈ, ਕੋਈ ਬੰਦਾ ਨਹੀਂ ਫੜਿਆ, ਹੋਰ ਹੋ ਗਿਆ ਗੁਰੂ ਗ੍ਰੰਥ ਸਾਹਿਬ ਦੀ ਹੈਂ।
ਹਾਂ, ਕੁਛ ਕਰੀ ਜਾਓ ਤਾਂ ਹੁਣ ਕਿਸੇ ਦੇ ਮੁਲਕ ਦਾ ਮੂੰਹ ਨਹੀਂ ਨਾ ਫੜ ਸਕਦੇ।
ਇਹ ਨਵੀਂ ਨਵੀਂ ਸਰਕਾਰ ਦੇ ਕੰਮ, ਨੌਕਰੀਆਂ ਦਿੱਤੀਆਂ ਕਹਿੰਦੇ ਅਸੀਂ 40,000।
ਸਾਡੇ ਪਿੰਡ ਦਾ ਕਿਸੇ ਨੂੰ ਦਿੱਤੀ ਨਹੀਂ।
ਤੇ ਰਿਸ਼ਵਤ ਘਟੀ ਆ? ਰਿਸ਼ਵਤ?
ਹਾਂ, ਰਿਸ਼ਵਤ ਘਟੀ ਹੈ।
ਘਟੀ ਆ।
ਹਾਂ, ਜਿਹੜੀ ਗੱਲ ਹੋਈ ਆ ਉਹਦੀ ਤਾਂ ਸੁਣਦੇ ਆ। ਹੁਣ ਦੀਦਾ ਨਹੀਂ ਭਾਲਦਾ ਨਹੀਂ ਇੱਥੇ, ਐਵੇਂ ਤੈਨੂੰ ਗੱਪ ਮਾਰ ਦਈਏ ਵੀ ਉਨੀ ਚੱਲਦੀ ਹੈ ਸਾਰੇ, ਜਦੋਂ ਜਦੋਂ ਸੁਣਦੇ ਆ ਉਹ ਨਹੀਂ ਘਟੀ ਹੈ।
ਬਾਈ ਜੀ, ਇੰਨੀ ਨਹੀਂ ਗੱਲ ਹੈ ਜੇ ਸਭ ਇਹ ਡੰਡ ਹਰ ਇੱਕ ਨੂੰ ਦਿੰਦੇ ਆ।
ਹੈਂ?
ਇੰਨੇ ਤਾਂ ਗੱਲ ਹੈਗੀ ਇਹਨਾਂ ਦੀ ਵੀ ਜਿਹੜਾ ਕੋਈ ਗਲਤੀ ਕਰਦਾ ਡੰਡ ਇਹ ਮੰਤਰੀ ਨੂੰ ਵੀ ਨਹੀਂ ਬਖਸ਼ਦੇ। ਹੋਰ ਤਾਂ ਗੱਲ ਆ, ਆਮ ਬੰਦੇ ਨੂੰ ਤਾਂ ਬਖਸ਼ਣਾ ਕੀ ਹੈ। ਵੀ ਇਸ ਪਾਰਟੀ ਜਿਹੜੀ ਆਮ ਪਾਰਟੀ ਹੈ, ਇਹਦੀ ਆਹ ਸਹੂਲਤ ਬਹੁਤ ਸਹੀ ਹੈ ਵੀ ਇਹ ਪਕੜਦੀ ਹੈ, ਵੱਡੇ ਤੋਂ ਵੱਡੇ ਨੂੰ ਪਕੜਦੀ ਹੈ।
ਕਿਹਨੂੰ ਪਾਉਣੀ ਆ?
ਸਿਧਾਣੇ।
ਸਿਧਾਣਾ, lakha sidhana. ਕਿਵੇਂ?
ਉਹ ਹੀ ਬਸ ਸਾਡੇ ਆਇਆ ਸੀ।
ਆਇਆ ਸੀ।
ਉਹਦੀਆਂ ਗੱਲਾਂ ਤੇ ਹਾਂ ਅਸਰ ਜਿਹਾ ਹੋ ਗਿਆ।
ਗੱਲਾਂ ਵਧੀਆ ਲੱਗੀਆਂ ਉਹਦੀਆਂ? ਕੀ ਗੱਲਾਂ ਵਧੀਆ ਲੱਗੀਆਂ ਬਾਪੂ?
ਹਾਂ ਹਾਂ, ਗੱਲਾਂ ਸਾਰੀਆਂ ਹੀ ਕਰੀ ਜਾਂਦਾ, ਇੰਨਾ ਪਕੜ ਨੋਟ ਕਰੀਆਂ, ਪਰ ਸਾਨੂੰ ਚੰਗਾ ਲੱਗਿਆ, ਵਧੀਆ ਬੋਲਦਾ।
ਤੇ ਦੂਜੀਆਂ ਪਾਰਟੀਆਂ ਨੇ ਸੇਵਾ ਕੀਤੀ ਅਸੀਂ?
ਨਹੀਂ, ਉਹ ਕਰੀ ਤਾਂ ਹੈ, ਤੇ ਹੁਣ ਕਿੰਨੇ ਕਿੰਨੇ ਇੱਕ ਨੂੰ ਇੱਕ ਵੋਟ ਹੈ, ਇੱਕ ਹੁਣ ਕਿਹਨੂੰ ਕਿਹਨੂੰ ਤੈਨੂੰ ਪਾ ਦੂੰ।
ਤੇ ਨਵੀਂ ਸਰਕਾਰ ਉਹ ਕੰਮ ਕੀਤੇ ਆ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹ ਕਹਿੰਦੇ।
ਹਾਂ, ਉਹਨਾਂ ਦੇ ਵੀ ਹੁਣ ਚੱਲੀ ਜਾਂਦਾ, ਮੈਂ ਮੰਡੀ 'ਚ ਲੱਗਿਆ ਉਹਨਾਂ ਦੇ ਨਾਂ ਤੇ, ਆਮ ਵਾਲਿਆਂ ਦੇ, ਮੈਂ ਚੌਂਕੀਦਾਰਾ ਕਰਦਾ ਗਾ ਉਹਨਾਂ ਦੇ ਨਾਂ ਤੇ।
ਹਾਂ ਹਾਂ।
ਹੁਣ ਵੀ ਅਗਾਂਹ ਨੂੰ ਜੇ ਕੋਈ ਸਰਕਾਰ ਉਹ ਵੇਖਾਂਗੇ।
ਅੱਛਾ। ਅੱਛਾ, ਅਕਾਲੀ ਦਲ ਦਾ ਕਿਵੇਂ ਲੱਗਦਾ?
ਉਹ ਤਾਂ ਸਾਰੇ 10 ਸਾਲ ਅਸੀਂ ਬਹੁਤ ਨਜ਼ਾਰੇ ਲਏ।
ਕਿਵੇਂ?
ਉਹ 10 ਸਾਲ ਅਸੀਂ ਆ ਕੁੰਡੀਆਂ ਨਹੀਂ ਪੱਟੀਆਂ ਸੀ ਬਿਜਲੀ ਵਾਲੀਆਂ।
ਅੱਛਾ।
ਹਾਂ, ਕਹਿੰਦਾ ਬਿੱਲ ਬੁੱਲ ਨਾ ਭਰਿਓ।
ਹਾਂ ਹਾਂ।
ਹਾਂ, ਉਹਨੇ ਵੀ ਭਾਈ ਆਹ ਸੜਕਾਂ ਸਾਡੇ ਉਹਨਾਂ ਦੀ ਦੇਣ ਹੈ।
ਕਾਂਗਰਸ ਵਾਲੇ?
ਕਾਂਗਰਸ ਵੀ ਹਾਂ, ਉਹ ਵੀ ਕਰੀ ਗਏ ਵਿਚਾਰੇ। ਉਹ ਚੰਨੀ ਆਇਆ ਸੀ, ਉਹਨੇ 1500 ਸਾਡਾ ਪੈਨਸ਼ਨ ਦਾ ਬੰਨਤਾ।
ਕਿਵੇਂ ਬਾਬਾ?
ਮੈਂ 3 ਕੁ ਮਹੀਨੇ ਚੰਨੀ ਆਇਆ ਸੀਗਾ, ਉਹਨੇ ਬਹੁਤ ਵਧੀਆ ਕੰਮ ਕੀਤਾ ਚੰਨੀ ਨੇ।
ਕੈਪਟਨ ਨੇ ਨਹੀਂ ਕਰਿਆ?
ਹੈ?
ਕੈਪਟਨ ਅਮਰਿੰਦਰ ਸਿੰਘ ਨੇ।
ਉਹਨੇ ਕੁਛ ਨਹੀਂ ਕਰਿਆ ਬਾਈ, ਉਹ ਤਾਂ ਆਪਦੇ ਢਿੱਡ ਪੂਰਦਾ ਰਿਹਾ ਬਸ।
ਅੱਛਾ, ਬਠਿੰਡੇ ਸੀਟ ਤੋਂ ਕੀ ਲੱਗਦਾ ਤੁਹਾਨੂੰ?
ਬਠਿੰਡੇ ਸੀਟ ਤੇ ਦੇਖੋ ਹੁਣ ਹਰਸਿਮਰਤ ਵੇਖੋ ਜੇ ਬਣੇ ਤਾਂ ਚੰਗੀ ਗੱਲ ਹੈ।
ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ ਖੜੇ ਹੋਏ ਆ। ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਵੱਲੋਂ।
ਖੁੱਡੀਆਂ ਦਾ ਨਹੀਂ ਆ, ਖੁੱਡੀਆਂ ਦਾ ਉਹਦਾ ਨਹੀਂ ਆਪਾਂ ਕੁਛ ਕਹਿ ਸਕਦੇਗੇ। ਤੇ
ਨਵੀਂ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਨਵੇਂ ਸਰਕਾਰ ਦੇ ਸਾਡੀ ਤਾਂ ਕਣਕ ਗਰੀਬਾਂ ਦੀ ਆਉਂਦੀ ਸੀ, ਉਹ ਬੰਦ ਕਰਤੀ ਇਹਨਾਂ ਨੇ।
ਹੂੰ ਹੂੰ
ਕਣਕ 30 ਕਿੱਲੋ ਆਉਂਦੀ ਸੀ, ਉਹ ਬੰਦ ਕਰਤੀ।
ਅੱਛਾ,
ਹਾਂ, ਕੁਛ ਨਹੀਂ ਆ ਰਿਹਾ ਸਰਕਾਰ ਕੰਨੀਓ ਸਾਨੂੰ।
ਉਹ ਤਾਂ ਨੌਕਰੀਆਂ ਦੇ ਰਹੇ ਆ ਜਵਾਕਾਂ ਨੂੰ, ਕਣਕ ਦੀ ਲੋੜ ਹੀ ਨਹੀਂ ਪੈਣੀ ਲੈਣ ਦੀ, ਨੌਕਰੀਆਂ ਦੇ ਰਹੇ ਆ।
ਹੈਂ, ਨੌਕਰੀਆਂ ਵੇਖੋ ਜੇ ਸਾਡੇ ਪਿੰਡ 'ਚ ਤਾਂ ਹਜੇ ਇਹਨਾਂ ਦਾ ਕੋਈ ਲੱਗਿਆ ਲਵਾਇਆ ਕੋਈ ਆਇਆ ਨਹੀਂ, ਤਿਉਣਾ ਪਿੰਡ ਆ ਸਾਡਾ।
ਅੱਛਾ,
ਹਾਂ, ਕੋਈ ਨਹੀਂ ਇਹੋ ਜਿਹਾ ਕੁਛ ਆਇਆ।
ਠੀਕ ਹੈ।
ਤੇ ਜਿਹੜੇ ਬਾਦਲ ਸਾਹਿਬ ਨੇ ਕੰਮ ਕੀਤੇ ਆ, ਉਹਦੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ, ਬਹੁਤ ਚੰਗੀ ਗੱਲ ਹੈ।
ਤੇ ਫਿਰ ਉਹ ਦੋ ਤਿੰਨ ਵਿਧਾਇਕ ਹੀ ਰਹਿ ਗਏ ਅਕਾਲੀ ਦਲ ਦੇ, ਕੀ ਗੱਲ ਹੋ ਗਈ? 10 12 ਸਾਲ ਹੋ ਗਏ, ਤੁਹਾਨੂੰ ਕੀ ਲੱਗਦਾ ਕੀ ਕਮੀ ਰਹੀ ਵੀ ਉਹਨਾਂ ਦੀ ਸਰਕਾਰ ਨਹੀਂ ਆਈ?
ਕਮੀ ਦੇਖੋ ਜੀ, ਐ ਇਲਜ਼ਾਮ ਜੇ ਲੱਗਦੇ ਰਹੇ ਆ ਬਸ ਉਹਨਾਂ ਤੇ, ਨਜਾਇਜ਼ ਹੀ ਇਲਜ਼ਾਮ ਲੱਗਦੇ ਸੀਗੇ, ਕੋਈ ਐ ਥੋੜ੍ਹਾ ਹੀ ਆ ਵੀ ਉਹਨਾਂ ਨੇ। ਹਾਂ, ਇਲਜ਼ਾਮ ਤਾਂ ਸਰਕਾਰਾਂ ਇੱਕ ਦੂਜੇ ਤੇ ਲਾਉਂਦੀਆਂ ਰਹਿੰਦੀਆਂ।
ਅੱਛਾ,
ਆਮ ਪਾਰਟੀ ਵਾਲੇ ਆਖਦੇ ਸੀਗੇ ਕਿ ਤੁਹਾਨੂੰ ਤੁਹਾਡੇ ਜਵਾਕਾਂ ਨੂੰ ਗਰਾਊਂਡ ਬਣਾ ਕੇ ਦੇਵਾਂਗੇ, ਬੱਚੇ ਖੇਡਿਆ ਕਰਨਗੇ, ਤੇ ਸਾਡੇ ਬੱਚੇ ਖੇਡਦੇ ਤੁਹਾਨੂੰ ਵਿਖਾਉਣਾ। ਇੱਧਰ ਮੈਂ ਆ ਜਾਓ ਮਾੜਾ ਜਿਹਾ, ਆਹ ਸੇ ਮਾੜਾ ਜਿਹਾ ਆ ਜਾਓ।
ਕਿੱਥੇ? ਅੱਛਾ,
ਆਖਦੇ ਸੀ ਗਰਾਊਂਡ ਬਣਾ ਕੇ ਦੇਵਾਂਗੇ, ਤੇ ਸਾਡੇ ਜਵਾਕ ਵੇਖੋ ਕਿੱਥੇ ਖੇਡਦੇ ਆ।
ਗਰਾਊਂਡ ਬਣਾ ਕੇ ਦਿੱਤਾ?
ਕੁਛ ਨਹੀਂ ਬਣਾ ਕੇ ਦਿੱਤਾ ਇੱਥੇ ਤਾਂ ਸਾਡੇ ਕੋਈ ਕੰਮ ਵੀ ਨਹੀਂ ਹੋਇਆਗਾ, ਕੋਈ ਕੰਮ ਵੀ ਹੋਇਆ ਹੋਵੇ।
ਅੱਛਾ, ਨਸ਼ੇ ਪੱਤੇ ਦਾ ਕਿਵੇਂ ਆ ਨਸ਼ਾ?
ਹਾਂ, ਨਸ਼ਾ ਤਾਂ ਵਾਧੂ ਚੱਲੀ ਜਾਂਦਾ ਇੱਥੇ ਆਮ ਹੀ, ਹੋਰ ਕੋਈ ਐ ਨਹੀਂ ਦੇਖਦੇ ਗੇ।
ਅੱਛਾ,
ਉਹ ਸਾਡੇ ਬੱਚੇ ਖੇਡੀ ਜਾਂਦੇ ਆ, ਦੇਖੋ ਉਹ ਗਰਾਊਂਡ ਬਣਾ ਕੇ ਦਿੱਤਾ ਆਮ ਪਾਰਟੀ ਨੇ।
ਉਹ ਇਹਦਾ ਖੇਤ ਲੱਗਦਾ ਬਾਹਣਾ ਕਿਸੇ ਦਾ।
ਬਾਣ ਆ, ਉਹ ਵਿੱਚੇ ਖੇਡਦੇ ਆ, ਉਹ ਦੇਖ ਖੇਡਦੇ ਆ ਉੱਥੇ। ਹਾਂ,
ਗਰਾਊਂਡ ਹੈ ਨਹੀਂ ਇਹਨਾਂ ਵਾਸਤੇ।
ਗਰਾਊਂਡ ਕਿੱਥੇ ਆ? ਉਹ ਖੇਡੀ ਜਾਂਦੇ, ਕੋਲੇ ਜਾ ਕੇ ਬਣਾਓ ਤੁਸੀਂ। ਉਹ ਐਡੇ ਐਡੇ ਕਰਚਾਂ 'ਚ ਖੇਡੀ ਜਾਂਦੇ ਆ।
ਹੂੰ।
ਹਾਂ, ਕੀ ਕਰਗੇ ਦੱਸ।
ਕੋਈ ਕੰਮ ਵੀ ਨਹੀਂ ਵਧੀਆ ਲੱਗਿਆ ਤੁਹਾਨੂੰ ਨਵੀਂ ਸਰਕਾਰ ਦਾ?
ਕੰਮ ਜੇ ਕੋਈ ਹੋਵੇ ਤਾਂ ਅਸੀਂ ਤੁਹਾਨੂੰ ਦੱਸ ਦਈਏ। ਆਹ ਦੇਖੋ ਕੀ ਹਾਲ ਆ ਇੱਥੇ, ਬੁਰਾ ਹਾਲ ਆ, ਵਿਕਾਸ ਵੇਖ ਲਓ।
ਹੂੰ ਹੂੰ ਠੀਕ ਹੈ।
ਹਾਂ, ਤੇ ਫੋਟੋ ਹਰੇਕ ਹੀ ਖਿਚਾਉਣ ਬਹਿ ਜਾਂਦਾ, ਉਹ ਦੇਖ, ਤੇ ਪਿੰਡ ਦਾ ਵਿਕਾਸ ਕੋਈ ਵੀ ਨਹੀਂਗਾ।
ਕਿਹੜੀ ਫੋਟੋ?
ਆਹ ਦੇਖੋ, ਆਹ ਵੇਖ ਉਹਨਾਂ ਦੀਆਂ ਪਾਰਟੀ ਵਾਲਿਆਂ ਦੀਆਂ ਫੋਟੋਆਂ।
ਤੇ ਬੀਬੀ ਹਰਸਿਮਰਤ ਕੌਰ ਚੌਥੀ ਵਾਰ ਖੜੇ ਹੋਏ ਆ, ਉਹ ਕਹਿੰਦੇ ਵੀ ਅਸੀਂ ਏਮਜ ਲਿਆਂਦਾ, ਹਸਪਤਾਲ, ਹੋਰ ਯੂਨੀਵਰਸਿਟੀ ਲਿਆਏ, ਉਹ ਵੀ ਆਪਦੇ ਕੰਮ ਗਿਣਾ ਰਹੇ ਆ, ਵੋਟਾਂ ਲੈ ਰਹੇ ਆ।
ਕੰਮ ਤਾਂ ਉਹਨਾਂ ਨੇ ਵੀ ਕੀਤੇ ਆ ਜੀ, ਇਹ 'ਚ ਕੋਈ ਸ਼ੱਕ ਨਹੀਂ, ਕੰਮ ਤਾਂ ਉਹਨਾਂ ਨੇ ਵੀ ਕੀਤੇ।
ਕੀਤੇ ਆ ਕਾਂਗਰਸ ਦੇ?
ਕਾਂਗਰਸ ਵੀ ਪਹਿਲਾਂ ਕਰਦੀ ਰਹੀ ਹੈ ਜੀ।
ਅੱਛਾ
ਹਾਂ, ਪਰ ਹੁਣ ਤੱਕ ਕੋਈ ਹਿਸਾਬ ਚੋਂ ਬਾਹਰ ਹੋਈ ਗੱਲ।
ਅੱਛਾ, ਹੁਣ ਫਰਕ ਹੈ।
ਹਾਂ, ਹੁਣ ਤਾਂ ਪੂਰੇ ਫਰਕ ਹੈ ਜੀ।
Lakha ਸਿੰਘ ਸਿਧਾਣਾ ਵੀ ਖੜੇ ਹੋਏ ਆ।
ਉਹਨੂੰ ਤਾਂ ਕਾਹਨੂੰ ਗਾਲਾਂ ਦਵਾਉਂਦੇ ਹੋ ਜੀ?
ਕਿਉਂ?
ਹੋਰ
ਉਹ ਮਾਂ ਬੋਲੀ ਪੰਜਾਬੀ ਦਾ ਕਹਿੰਦਾ ਬਹੁਤ ਸੇਵਾ ਕਰੀ।
ਮੈਂ ਕਿਹੜੀ ਮਾਂ ਵਿਚੋਲੀ ਜਾਂਦਾ, ਮੈਂ ਉਹਦੇ ਕੋਲ ਹੀ ਰਿਹਾ।
ਅੱਛਾ।
ਹਾਂ, ਸਿਧਾਣਾ ਦੇ ਨਾਲ ਮੇਰਾ ਵਾਹਣ ਸੀਗਾ, ਉਹਦੇ ਕੋਲ ਹੀ ਰਿਹਾ ਮੈਂ, ਉਹ ਤਾਂ ਵਿਕਟ ਗਿਆ ਬੰਦਾ ਯਾਰ।
ਕਿਸੇ ਦੇ ਆਖੇ ਤੋਂ ਕੋਈ ਨਹੀਂ ਵੋਟ ਪਾਉਂਦਾ, ਵੋਟ ਪਾਉਂਦਾ ਬੰਦਾ ਆਪਦੇ ਮਨ ਦੇ ਫੈਸਲੇ ਨਾਲ। ਅਕਾਲੀ ਪਾਰਟੀ ਆ, ਆਮ ਪਾਰਟੀ ਹੈ ਤੇ ਕਾਂਗਰਸ ਹੈ, ਤਿੰਨੇ ਇੱਕੋ ਜਿਹੇ ਨੇ।
ਇੱਕੋ ਜਿਹੇ ਮਤਲਬ?
ਆਮ ਸਾਨੂੰ ਤਾਂ ਇੱਕੋ ਜਿਹੇ ਲੱਗਦੇ, ਗਾਂਹ ਟਾਈਮ ਦੱਸੂਗਾ ਵੀ ਕਿਹੜੀ ਹੈ ਜ਼ਿਆਦੇ। ਬੀਜੇਪੀ ਥੱਲੇ ਆ।
ਬੀਜੇਪੀ ਥੱਲੇ ਆ?
ਹਾਂ, ਸਾਡੇ ਤਾਂ ਪੰਜਾਬ 'ਚ ਥੱਲੇ ਹੀ ਆ। ਬੀਜੇਪੀ ਪੱਗ ਨੂੰ ਤਾਂ ਦੇਖਣਾ ਨਹੀਂ ਚਾਹੁੰਦੇ ਤੇ ਉਹਨਾਂ ਨੂੰ ਵੋਟ ਜਿਹੜਾ ਪਾਊਗਾ ਉਹ ਮੋਨਾ ਹੋ ਕੇ ਪਾ ਕੇ ਜਾ ਕੇ ਮੂੰਹ ਸਿਰ ਮਨਾ ਕੇ ਜਾ ਕੇ ਪੱਗ ਪਾ ਕੇ ਉਹਨਾਂ ਵਿੱਚ ਬੀਜੇਪੀ 'ਚ ਰਲੇ।
ਪੱਗਾਂ ਵਾਲੇ ਵੀ ਰਲੀ ਜਾਂਦੇ ਲੀਡਰ ਜੀ।
ਰਲੀ ਜਾਂਦੇ ਤਾਂ ਫਿਰ ਹਜਾ ਲਾਉਂਦੇ ਨਾ, ਆਦੇ ਵੀ ਤੂੰ ਪੱਗ ਨਾ ਮੂੰਹ ਸਿਰ ਮਨਾ ਕੇ ਜਾਂਦਾ, ਹਜਾ ਵੀ ਲੈਂਦਾ ਉਹਨਾਂ ਦਾ। ਪੱਗਾਂ ਵਾਲੇ ਜਿਹੜੇ ਰਲਦੇ ਮੂੰਹ ਸਿਰ ਮਨਾ ਕੇ ਜਾਓ ਉਹਨਾਂ ਦੇ ਬਣ ਗਏ। ਕੱਟੜ ਹਿੰਦੂ ਆ ਉਹ, ਪੱਗ ਨੂੰ ਦੇਖਣਾ ਨਹੀਂ ਚਾਹੁੰਦੇ ਤੇ ਪੱਗ ਵਾਲੇ ਵਿੱਚ ਵੜਦੇ ਉਹਨਾਂ ਦੇ, ਉਹ ਕੱਟੜ ਹਿੰਦੂ ਨੇ।
ਤੇ ਕਾਂਗਰਸ ਦਾ ਕਿਵੇਂ ਲੱਗਦਾ?
ਇੱਕੋ ਹੀ ਜਿਹੇ ਜੀ, ਆਮ ਪਾਰਟੀ ਵੀ ਤੇ ਅਕਾਲੀ ਪਾਰਟੀ ਅੱਜ ਤਾਂ ਇੱਕੋ ਜਿਹੇ, ਗਾਹਾਂ ਉਹ ਮੌਕੇ ਤੇ
ਇੱਕੋ ਜਿਹੇ ਮਤਲਬ ਮੈਨੂੰ ਸਮਝ ਨਹੀਂ ਆਈ ਗੱਲ, ਇੱਕੋ ਜਿਹੇ ਕਿਵੇਂ?
ਆ ਇੱਕੋ ਜਿਹੀ, ਉਨੀ ਕਾਂਗਰਸ ਦੀ ਪਟੀਸ਼ਨ ਆ, ਉਨੀ ਆਮ ਪਾਰਟੀ ਦੀ, ਉਨੀ ਅਕਾਲੀਆਂ ਦੀ ਹੈ।
ਤੇ ਕੰਮ ਧੰਦੇ ਕਿਵੇਂ ਆ ਇੱਕੋ ਜਿਹੇ?
ਕੰਮ ਧੰਦੇ ਤਾਂ ਹੋ ਹੀ ਜਾਂਦੇ ਆ ਜੀ ਲੋਕਾਂ ਦੇ।
ਹੋ ਹੀ ਜਾਂਦੇ।
ਕੋਈ ਐਮਐਲਏ ਸਾਹਿਬ ਤਾਂ ਆਪ ਫੜਿਆ ਗਿਆ ਰਿਸ਼ਵਤ ਲੈਂਦਾ, ਐਮਐਲਏ ਕੀ ਕਰੂਗਾ? ਰਿਸ਼ਵਤ ਲੈਂਦਾ ਘੁੱਦੇ ਫੜਿਆ ਗਿਆ, ਖੁੱਡੇ ਲੈਣ ਉਹ ਲਾਇਆ ਬੈਠਾ।
ਲੱਖੇ ਸਿਧਾਣੇ ਦਾ ਕਿਵੇਂ ਲੱਗਦਾ ਬਠਿੰਡੇ ਤੋਂ?
ਲੱਖੇ ਸਿਧਾਣੇ ਨੂੰ ਕੌਣ ਜਾਣਦਾ, ਇੱਥੇ ਆ ਕੇ ਗਿਆ ਸੀਗਾ, ਗੱਲਾਂ ਬਾਤਾਂ ਲੋਕਾਂ ਨੇ ਸੁਣੀਆਂ, ਕਰੀ ਗਿਆ। ਇਲੈਕਸ਼ਨ ਦਾ ਮਾਰਾ ਉਹ ਭੱਜਿਆ ਫਿਰਦਾ, ਹਰ ਇੱਕ ਬੰਦਾ ਬਸ ਆਪਦੇ ਝੋਲੀ ਨੂੰ ਭਰਦਾ ਢਿੱਡ।
ਨਹੀਂ, ਇਲੈਕਸ਼ਨ ਤਾਂ ਫਿਰ ਕੋਈ ਵੀ ਲੜ ਸਕਦਾ।
ਨਹੀਂ, ਕੋਈ ਲੜ ਸਕਦਾ ਪਰ ਉਹਨੂੰ ਵੋਟ ਨਹੀਂ ਪੈਂਦੀ। ਵੋਟ ਤਾਂ ਸਾਡੇ ਤਾਂ ਅਸੀਂ ਆਪ ਕੱਟੜ ਕਾਂਗਰਸੀ ਹਾਂ, ਕਾਂਗਰਸ ਨੂੰ ਵੋਟ ਪਾਵਾਂਗੇ, ਪਰ ਇਹਨਾਂ ਦਾ ਸਾਰਾ ਅੰਦਰ ਗਤੀ ਸਮਝੌਤਾ ਹੈ। ਹਰਸਿਮਰਤ ਕੌਰ ਦੀ ਸੀਟ ਆ, ਉਹਨੇ ਲਈ ਜਾਣੀ ਹੈ।
ਕਿਹਦੇ ਨਾਲ ਸਮਝੌਤਾ ਹੈ ਹਰਸਿਮਰਤ ਦਾ?
ਸਾਰਿਆਂ ਨਾਲ ਹੀ ਹੈ, ਕਿਹੜੇ ਨਾਲ? ਕਾਂਗਰਸ ਵਾਲਿਆਂ ਨਾਲ, ਸਾਰਿਆਂ ਨਾਲ। ਆਮ ਆਦਮੀ ਨੂੰ ਭਜਾਉਂਦੇ ਆ ਸਾਰੇ।
ਅੱਛਾ, ਸਮਝੌਤਾ ਕਰਕੇ ਆ।
ਹਾਂਜੀ, ਅੰਦਰ ਖਾਤੀ ਸਾਰਾ ਹੀ ਹੈ। ਹੁਣ ਜੀਤ ਮਹਿੰਦਰ ਨੂੰ ਲਾ ਲਓ, ਪਹਿਲਾਂ ਅਕਾਲੀ ਸੀ।
ਹਾਂ,
ਤੇ ਹੁਣ ਕਾਂਗਰਸੀ ਬਣ ਗਿਆ।
ਨਾ ਉਹ ਦੋ ਵਾਰੀ ਅਕਾਲੀ ਦਲ ਚ ਆ ਗਿਆ, ਦੋ ਵਾਰੀ ਕਾਂਗਰਸ।
ਕਿਵੇਂ ਲਾ ਲਓ, ਸਾਡੇ ਨਾਲ ਹੀ ਹੁੰਦਾ ਸੀ, ਨਾਨੀ ਦਾਦੀ ਤੇ ਇੱਕੋ ਹੀ ਆ ਨਾ।
ਹਾਂ
ਹਾਂ ਠੀਕ ਹੈ।
ਕੋਈ ਬੜਾ ਫਰਕ ਨਹੀਂ ਪੈਂਦਾ ਜੇ ਮਰਜ਼ੀ ਪਾਰਟੀ ਚ ਹੋਵੇ।
ਨਹੀਂ, ਨਹੀਂ ਪੈਂਦਾ। ਉਹ ਤੇ ਹਰਸਿਮਰਤ ਕੌਰ ਨੇ ਜਿੱਤਣਾ, ਤੈਨੂੰ ਦੱਸਤਾ ਵੀ ਆਹੀ ਗੱਲ ਆ।
ਤੇ ਫੁੱਲ ਵਾਲਿਆਂ ਦਾ ਕਿਵੇਂ ਲੱਗਦਾ ਬੀਜੇਪੀ?
ਡੀਜੇ ਡੀਜੇਪੀ ਨੂੰ ਨਹੀਂ ਇੱਥੇ ਕੋਈ ਪੁੱਛਦਾ।
ਅੱਛਾ, ਨੌਕਰੀਆਂ ਦਿੱਤੀਆਂ 50,000 ਕਹਿੰਦੇ।
ਨਾ ਨਾ, ਕੋਈ ਨੌਕਰੀ ਨਹੀਂ ਦਿੱਤੀ ਕਿਸੇ ਨੂੰ, ਨੌਕਰੀ ਨਹੀਂ ਦਿੱਤੀ ਲੋਕਾਂ ਨੂੰ, ਨੌਕਰੀ ਨਹੀਂ ਦਿੱਤੀ ਕੁਛ ਵੀ। ਬਸ ਤੈਨੂੰ ਦੱਸਿਆ ਵੀ ਬਦਲਾਅ ਭਾਲਦੇ ਸੀ ਲੋਕ, ਬਦਲਾਅ ਕਰਕੇ ਉਹ ਸਮਾਂ ਇਹਨਾਂ ਨੇ ਕਰਿਆ ਕੁਛ।
ਨਸ਼ਿਆਂ ਦਾ, ਰਿਸ਼ਵਤ ਦਾ ਵੀ ਕਿਵੇਂ ਚੱਲਦਾ?
ਉਹ ਤਾਂ ਜਿਵੇਂ ਪਹਿਲਾਂ ਚੱਲਦਾ ਉਵੇਂ ਹੀ ਚੱਲੀ ਜਾਂਦਾ ਜੀ। ਉਹ ਤਾਂ ਕੋਈ ਇਹਨਾਂ ਤੋਂ ਨਾ ਕਾਬੂ ਆਇਆ, ਕੁਛ ਵੀ ਨਹੀਂ ਆਇਆ ਇਹਨਾਂ ਤੋਂ, ਉਵੇਂ ਹੀ ਕਰੀ ਚੱਲੀ ਜਾਂਦਾ।
ਕੋਈ ਫਰਕ ਨਹੀਂ ਪਿਆ।
ਨਾ।
ਕੋਈ ਫਰਕ ਨਹੀਂ ਪਿਆ।
ਕਾਂਗਰਸ ਦਾ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਦੇ ਨੂੰ ਤੇ ਕਾਂਗਰਸ ਦੇ ਨੂੰ ਪਹਿਲਾਂ ਕਾਂਗਰਸ ਦੇ ਵੀ ਕਿਹੜਾ ਇੱਥੇ ਆਉਂਦੇ ਸੀ, ਉਹ ਤਾਂ ਦੋਨੇ ਦਿਨ ਦੱਸ ਹੀ ਦਿੱਤਾ ਵੀ ਅਕਾਲੀ ਪਾਰਟੀ ਤੇ ਉਹ ਇੱਕੋ ਜਿਹੇ ਤੁਰੇ ਆਏ ਆ। ਉਹ ਇਸੇ ਕਰਕੇ ਲੋਕ ਬਦਲਾਅ ਭਾਲਦੇ ਸੀ।
ਰਲੇ ਹੋਏ ਆ?
ਕਾਂਗਰਸ ਨਾਲੋਂ ਤਾਂ ਅਕਾਲੀ ਦਲ ਚੰਗੇ ਸੀਗੇ।
ਅੱਛਾ, ਉਹ ਰਲੇ ਆ ਨਾ, ਇਲਜ਼ਾਮ ਉਹਨਾਂ ਤੇ ਲੱਗਦਾ ਦੋਸ਼ ਵੀ ਰਲੇ ਹੋਏ ਆ ਕਹਿੰਦੇ, ਬਾਰੀ ਨਾਲ ਰਾਜ ਕਰਦੇ ਆ।
ਹਾਂ, ਇਲਜ਼ਾਮ ਲੱਗਦਾ ਹੀ ਆ ਇਹਨਾਂ ਤੇ ਜੀ। ਹਾਂ, ਰਲੇ ਹੋਏ ਆ, ਬਾਰੀ ਨਾਲ ਰਾਜ ਕਰਦੇ ਸੀ, ਹੁਣ ਤੱਕ ਕਰੀ ਗਏ ਆ। 25 ਸਾਲ ਹੋ ਗਏ, ਕਿੰਨੇ ਸਾਲ ਹੋ ਗਏ, ਕਰੀ ਗਏ ਆ ਹੁਣ ਤੱਕ।
ਹਾਂ, 25 ਸਾਲ। ਤੇ ਭਾਜਪਾ ਦਾ ਫੁੱਲ ਵਾਲਿਆਂ ਦਾ?
ਭਾਜਪਾ ਦਾ ਦੇਖੋ, ਇਹਨਾਂ ਦਾ ਕੋਈ ਆਧਾਰ ਹੈ ਨਹੀਂ। ਕਿਸਾਨ ਆ ਉੱਥੇ ਦਿੱਲੀ ਬੈਠੇ ਆ, ਧਰਨਿਆਂ 'ਤੇ ਬੈਠੇ ਆ, ਤੇ ਭਾਜਪਾ ਨੂੰ ਵੋਟ ਮੈਨੂੰ ਤਾਂ ਲੱਗਦੀ ਨਹੀਂ ਵੀ ਕਿਹੜਾ ਪਾ ਦੂਗਾ। ਕਿਸਾਨਾਂ ਦਾ ਵੀ ਪ੍ਰਭਾਵ ਤਾਂ ਹੈਗਾ ਹੀ ਆ ਪੂਰਾ।
ਮੋਦੀ ਕਹਿੰਦਾ 400 ਸੀਟ ਫੇਰ ਲੈ ਕੇ ਜਾਣੀ ਹੈ, ਕਹਿੰਦਾ ਮੈਂ ਤੀਜੀ ਵਾਰੀ।
ਉਹ ਮੋਦੀ ਦਾ ਕਹੀ ਜਾਂਦਾ 400 ਸੀਟ ਲੈਣੀ ਆ, ਦੇਖੋ ਉਹਨਾਂ ਦੇ ਵੀ ਆਪ ਦੀ ਉਹ ਵੀ ਪਾਰਟੀਆਂ ਜੁੜੀਆਂ ਪਈਆਂ।
ਕਾਂਗਰਸ ਵਾਲੇ ਉਹ ਸਾਰੇ ਨਾ।
ਹਾਂ, ਕਾਂਗਰਸ ਵਾਲੇ ਪੰਜ ਸੱਤ ਪਾਰਟੀਆਂ ਜੁੜੀਆਂ, ਉਹ ਕਹਿੰਦੀਆਂ ਅਸੀਂ ਸੱਤਾ 'ਚ ਆਉਣਾ, ਮੋਦੀ ਕਹਿੰਦਾ ਮੈਂ ਨਹੀਂ ਹੱਲਣਾ। ਹਾਂ, ਇਹਨਾਂ ਦਾ ਤਾਂ ਐਂ ਆ ਜੀ।
ਇਹ ਤਾਂ ਆਪਣੀ ਬੀਬੀ ਜਿੱਤੂਗੀ ਬਾਦਲ।
ਅੱਛਾ,
ਐਡੇ ਐਡੇ ਕੰਮ ਕੀਤੇ, ਯੂਨੀਵਰਸਿਟੀ ਬਣਾਈ ਘੁੱਦੇ, ਏਮਜ ਹਸਪਤਾਲ ਲਿਆਂਦਾ ਬਠਿੰਡੇ।
ਲੋਕਾਂ 'ਚ ਇਹ ਵੀ ਗੱਲ ਚੱਲਦੀ ਹੈ ਨਾ ਵੀ ਉਹਨਾਂ ਦੇ ਰਾਜ ਬੇਅਦਬੀ ਹੋਈ, ਹੋਰ ਘਟਨਾਵਾਂ ਵਾਪਰਨ।
ਬੇਅਦਬੀ ਉਹਨਾਂ ਨੇ ਤਾਂ ਨਹੀਂ ਕਰਤੀ।
ਉਹ ਕਹਿੰਦੇ ਨਹੀਂ ਕਰੀ, ਇਨਸਾਫ ਨਹੀਂ ਨਾ ਮਿਲਿਆ, 2 ਸਾਲ ਰਾਜ ਰਿਹਾ।
ਉਹ ਫਿਰ ਇਹ ਐਂ ਕਰ ਲੈਣਾ, ਉਹ ਜਿਹੜੀ ਕਿਸਾਨਾਂ ਤੇ ਗੋਲੀ ਚਲਾ ਕੇ ਕਿਸੇ ਦਾ ਪੁੱਤਰ ਮਰ ਗਿਆ ਜਵਾਨ, ਤੇ ਇਹ ਵੀ ਕਰਨ ਕੁਛ ਉਹਨਾਂ ਦੇ, ਕਰਨ ਉਹਨਾਂ ਦੇ ਪਰਚਾ।
ਕਿਹੜਾ ਸੁਭ ਕਰਨ ਵਾਲਾ?
ਹਾਂ, ਸੋ ਕਰਨ ਵਾਲਾ ਇਹ ਪਰਚਾ ਕਿਉਂ ਨਹੀਂ ਕਰਾਉਂਦੇ ਉਹਨਾਂ ਤੇ, ਹਰਿਆਣਾ ਸਰਕਾਰ ਤੇ, ਤੇ ਉੱਥੋਂ ਦੇ SSP ਤੇ ਮੌਜੂਦਾ ਮੌਕੇ ਤੇ ਕਰਾਉਣ।
ਹੂੰ ਹੂੰ ਲੱਖੇ ਸਿਧਾਣੇ ਦਾ ਕਿਵੇਂ ਲੱਗਦਾ?
Lakha sidhana ਤਾਂ ਵੋਟ ਖਰਾਬ ਕਰੂਗਾ 20-50 ਹਜ਼ਾਰ, ਹੋਰ ਕੀ।
ਕਿਹਦੀ?
ਆਮ ਲੋਕ ਪਾ ਦੇਣਗੇ, ਜਿਹੜੀ ਮੰਡੀਰ ਜੀ ਹੋਈ ਉਹਦੇ।
ਨਹੀਂ, ਖਰਾਬ ਕਿਹੜੀ ਪਾਰਟੀ ਦੀ ਹੋਊਗੀ?
ਪਾਰਟੀ ਦੀ ਤਾਂ ਇਹਨਾਂ ਦੀ ਹੋਊ, ਕਾਂਗਰਸ ਦੀ ਤੇ ਇਸ ਦੀ ਅਕਾਲੀ ਦਲ ਦੀ। ਝਾੜੂ ਵਾਲਿਆਂ ਦੀ ਨਹੀਂ ਹੁੰਦੀ, ਝਾੜੂ ਵਾਲਿਆਂ ਦੀ ਤਾਂ ਆਦੀ ਵੋਟ ਹੈਗੀ ਹੈ ਜਿਹੜੀ ਖੜੀ ਹੈ।
ਅੱਛਾ,
ਹਾਂ, ਜੇ ਕਾਂਗਰਸ ਦਾ ਵਜੂਦ ਸਹੀ ਹੈ ਨਾ ਜੰਮਿਆ ਹੋਇਆ, ਤਾਂ ਹੀ ਅਕਾਲੀ ਦਲ ਦਾ ਰਹਿੰਦਾ ਨਾਲ। ਜਦੋਂ ਕਾਂਗਰਸ ਦਾ ਵਜੂਦ ਡਾਊਨ ਜਾਂਦਾ ਹੈ।
ਉਹ ਤਾਂ ਕਹਿੰਦੇ ਰਲੇ ਹੋਏ ਆ ਕਾਂਗਰਸ ਤੇ ਅਕਾਲੀ।
ਨਹੀਂ ਨਹੀਂ, ਕੋਈ ਰਲੇ ਨਹੀਂ ਗਏ।
ਅੱਛਾ, ਬੀਜੇਪੀ ਨਾਲ ਰਲੇ ਆ ਅਕਾਲੀ ਦਲ ਵਾਲੇ?
ਬੀਜੇਪੀ ਨਾਲ ਤਾਂ ਅੱਡ ਹੋ ਗਏ ਸੀਗੇ।
ਨਹੀਂ, ਹੁਣ ਜੇ ਜਿੱਤ ਗਏ ਚੋਣਾਂ ਫਿਰ ਕਹਿੰਦੇ ਰਲ ਜਾਣਗੇ ਦੁਬਾਰੇ ਭਾਜਪਾ ਨਾਲ।
ਨਹੀਂ, ਇਸ ਗੱਲ ਦਾ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਅੱਛਾ, ਤੇ ਬੀਜੇਪੀ ਦਾ ਵਿਰੋਧ ਹੋ ਰਿਹਾ ਉਹਨਾਂ ਦੇ ਉਮੀਦਵਾਰਾਂ ਦਾ, ਕਿਸਾਨ ਕਰ ਰਹੇ ਆ।
ਇਸ ਕੁਛ ਤਾਂ ਬੀਜੇਪੀ ਵੀ ਕਿਸਾਨਾਂ ਦੀ ਗੱਲ ਨਹੀਂ ਸੁਣਦੀ।
ਹੂੰ
ਅੱਗੇ ਤਾਂ ਸਾਲ ਭਰ ਧਰਨੇ ਤੇ ਬੈਠੇ ਰਹੇ, ਹੁਣ ਉੱਥੇ ਗੋਲੀਆਂ ਚਲਾਈ ਗਈ ਉਹਨਾਂ ਤੇ।
ਤੇ ਉਹ ਕਿਸਾਨ ਵੀ ਕਹਿੰਦੇ ਬਾਨੀਆਂ ਦੇ ਉਹ ਲਈ ਜਾਂਦੇ ਟਰਾਲੀਆਂ ਜੀ, ਉਹਦਾ ਕੀ ਰੌਲਾ? ਤੁਸੀਂ ਦੇਖੀ ਵੀਡੀਓ ਜੀ?
ਉਹ ਵੱਡੇ ਲੋਕ ਲੈ ਜਾਂਦੇ ਆ।
ਵੱਡੇ?
ਹਾਂ, ਵੱਡਿਆਂ ਨੂੰ ਲੋੜ ਨਹੀਂ ਪੈਂਦੀ ਗੀ ਆੜ੍ਹਤੀਏ ਦੀ, ਤੇ ਹੋਰ ਸਾਡੇ ਵਰਗਿਆਂ ਨੂੰ ਆੜ੍ਹਤੀਏ ਦੀ ਲੋੜ ਪੈਂਦੀ, ਉਹ ਤੋਂ ਪੈਸੇ ਵਰਤਣੇ ਹੁੰਦੇ, ਅਸੀਂ ਕਿਵੇਂ ਲੈ ਜਾਂਗੇ।
ਉਹ ਕਿੰਨੇ ਪਰਸੈਂਟ ਲੋਕ ਆ?
ਉਹ ਕੁਛ ਪਰਸੈਂਟ ਲੋਕ ਆ, ਹੈਗੇ 10-15% ਲੋਕ।
ਅੱਛਾ,
ਉਹਨਾਂ ਨੂੰ ਲੋੜ ਨਹੀਂ ਪੈਂਦੀ ਆੜ੍ਹਤੀਏ ਦੀ, ਸਿੱਧਾ ਵੇਚ।
ਨਾ ਸੰਘਰਸ਼ ਦੀ ਲੋੜ ਆ ਨਾ ਉਹਨਾਂ ਨੂੰ,
ਨਾ ਉਹਨਾਂ ਨੂੰ ਸੰਘਰਸ਼ ਦੀ ਲੋੜ ਆ, ਉਹਦੇ ਵਿੱਚ ਵੀ ਨਹੀਂ ਜਾਂਦੇ ਸੰਘਰਸ਼ 'ਚ।
ਜਿਹੜੇ 20-50 ਕਿੱਲਿਆਂ ਵਾਲੇ ਹੈ।
ਹਾਂ ਹਾਂ।
ਜਿਹੜਾ ਕਾਂਗਰਸ ਸਰਕਾਰ ਆ ਜਾਂਦੀ ਉਹ ਆਖਦੀ ਸੀ ਧਰਤੀ 'ਚ ਪਾਣੀ ਮੁੱਕ ਜੂ।
ਹਾਂ।
ਤੇ ਜਦੋਂ ਹੁਣ ਬਾਦਲ ਸਾਹਿਬ ਆ ਗਏ ਨੇ, ਘਰ ਘਰ ਮੋਟਰਾਂ ਪਰੋਤੀਆਂ, ਜਾਲ ਪਰੋਤਾ ਸਭ ਹੁੰਦੇ ਆ।
ਕਿੱਲੇ ਕਿੱਲੇ ਤੇ ਮੋਟਰ ਲੱਗੀ ਆ ਸਾਡੇ, ਕਿੱਲੇ ਕਿੱਲੇ ਤੇ।
ਮੈਂ ਖੁਦ ਚੇਅਰਮੈਨ ਵੀ ਹਾਂ ਸੰਮਤੀ ਦਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਕੈਪਟਨ ਸੀ, ਸੁਰਿੰਦਰ ਸਿੰਗਲਾ ਸੀਗਾ, ਕਿਸੇ ਨੇ ਵੀ ਨਹੀਂ ਪੁੱਛਿਆ। ਧੱਕੇ ਖਾ ਖਾ ਬਹਿ ਗਏ ਮੋਟਰਾਂ ਕਨੈਕਸ਼ਨ ਲੈਣ ਨੂੰ। ਆਹੀ ਹਰਸਿਮਰਤ ਕੌਰ ਬਾਦਲ ਸੀ, ਇਹੀ ਇੱਥੇ ਡਿਮਾਂਡ ਨੋਟਿਸ ਦੇ ਕੇ ਗਈ ਸੀ, ਭਰੇ ਪੂਰੇ ਸੀ, ਉਹਦੇ ਨਾਲ ਸਾਨੂੰ ਮੋਟਰ ਮਿਲੀ ਹੈ।
ਉਹ ਕਹਿੰਦੇ ਕੰਮ ਬਹੁਤ ਕਰਾਇਆ ਆਪ ਵਾਲੇ, ਕਹਿੰਦੇ ਨੌਕਰੀਆਂ ਦਿੱਤੀਆਂ, ਹੋਰ ਕਰਿਆ।
ਆਪ ਵਾਲਿਆਂ ਤਾਂ ਬਾਹਲੀਆਂ ਨੌਕਰੀਆਂ ਦੇ ਦਿੱਤੀਆਂ ਜੀ।
ਕਣਕ ਹੀ ਵੰਡ ਵੰਡ।
ਪਹਿਲਾਂ ਤਾਂ 1000 ਰੁਪਈਆ ਬੁੜੀਆਂ ਨੂੰ ਕਹਿ ਕੇ ਗਏ ਆ, ਕਹਿ ਕੇ ਗਏ ਨਾ।
2 ਰੁਪਈਆਂ ਵਾਲੀ ਕਣਕ ਬੰਦ ਹੋ ਗਈ, ਕੰਮ ਕੀ ਕਰਤੇ? ਮੰਡੀ 'ਚ ਲੋਕ ਰੁਲੀ ਜਾਂਦੇ, ਮੰਡੀ 'ਚ ਲੋਕ ਰੁਲੀ ਜਾਂਦੇ ਆ।
ਕੁਛ ਵੀ ਨਹੀਂ ਕਰਿਆ।
ਪਹਿਲਾਂ ਤਾਂ 1000 ਰੁਪਈਆ ਬੁੜੀਆਂ ਨੂੰ ਕਹਿ ਕੇ ਗਏ ਸੀ ਵੀ ਅਸੀਂ ਦੇਵਾਂਗੇ।
ਉਹ ਤਾਂ ਵਾਅਦੇ ਹੁੰਦੇ ਯਾਰ, ਇੰਨੇ ਨਹੀਂ ਹੁੰਦੇ ਪੂਰੇ।
ਇੱਕ ਮਿੰਟ ਜੀ। ਤੇ ਉਹ ਪੂਰਾ ਨਹੀਂ ਹੋਇਆ, ਨਾ ਨੌਕਰੀ ਕਿਸੇ ਨੂੰ ਮਿਲੀ ਆ।
ਨੌਕਰੀਆਂ ਤਾਂ ਮਿਲੀਆਂ, ਇਹ ਤਾਂ ਕੋਈ ਗੱਲ ਨਹੀਂ ਵੀ ਮਿਲੀਆਂ ਨਹੀਂ। ਹਾਂ, ਪਰ ਇੰਨੇ ਵਾਅਦੇ ਸਰਕਾਰ ਤੋਂ ਹੁੰਦੇ ਨਹੀਂ ਪੂਰੇ।
ਹੁੰਦੇ ਨਹੀਂ?
ਨਹੀਂ ਹੁੰਦੇ। ਕੋਈ ਸਰਕਾਰ ਹੀ ਆ।
ਇੱਕ ਨਸ਼ਾ ਵੀ ਬੰਦ ਕਰ ਦਿਆਂਗੇ।
ਨਾ ਇਹਦੇ 'ਚ ਚਿੱਟਾ ਨਸ਼ਾ ਵੱਧ ਆ ਗਿਆ।
ਨਸ਼ਾ ਉਦੋਂ ਵਾਧੂ ਹੋ ਗਿਆ। ਵਾਧੂ ਹੋ ਗਿਆ।
ਅੱਛਾ।
ਚਿੱਟਾ ਘਰ ਘਰ ਫਿਰਦਾ।
ਉਹ ਨਸ਼ਾ ਤਾਂ ਜਦੋਂ ਆਪ ਹੀ ਟੁੰਨ ਰਹਿੰਦਾ, ਉਹ ਮੁੱਖ ਮੰਤਰੀ ਟੁੰਨ ਰਹਿੰਦਾ 24 ਘੰਟੇ। ਜਦੋਂ ਮੁੱਖ ਮੰਤਰੀ ਆਪ ਹੀ ਟੁੰਨ ਰਹਿੰਦਾ ਦਾਰੂ ਨਾਲ, ਦੂਜਿਆਂ ਨੂੰ ਕੀ, ਲੋਕਾਂ ਨੂੰ ਕੀ ਸਹੂਲਤ ਦੇਊਗਾ ਉਹ? ਹੁਣ ਕਾਂਗਰਸ ਇੱਕੋ ਹੀ ਬਾੜੀ ਦੇ ਬੱਚੇ ਆ ਸਾਰੇ, ਇੱਕੋ ਬੱਚੇ ਢੱਗੇ ਆ ਸਾਰੇ ਸਾਰੇ। ਇਹਨੂੰ ਹੋਰ ਕੀ ਕਹੀਏ ਨਾ।
ਹਯਾ ਲਾ ਦਿੰਦਾ ਅਗਲਾ। ਪਹਿਲਾਂ ਤਾਂ ਤੂੰ ਕਾਂਗਰਸੀ ਸੀ, ਕਾਂਗਰਸ ਦੀ ਸਹਾਇਤਾ ਕਰਦਾ ਸੀ, ਮਦਦ ਕਰਦਾ ਸੀ, ਤੇ ਅੱਜ ਕਾਂਗਰਸ ਮਾੜੀ ਹੋ ਗਈ ਜੇ ਤੂੰ ਅਕਾਲੀਆਂ 'ਚ ਵੜ ਗਿਆ। ਕੋਈ ਲੀਡਰ ਹੈ ਫਿਰ ਹਯਾ ਵੀ ਲਵਾ ਲੈਂਦੇ ਨੇ।
ਸੀ ਨਾ, ਹੁਣ ਫੇਰ ਅਕਾਲੀ ਦਲ ਛੱਡ ਕੇ ਹੁਣ ਟਿਕਟ ਲੈ ਲਈ ਕਾਂਗਰਸ ਦੀ।
ਫਿਰ ਆਏ ਆ ਨਾ।
ਪਹਿਲਾਂ ਬਾਦਲ ਦਾ ਕਾਂਗਰਸ ਸੀ, ਕੰਮ ਬਹੁਤ
ਲੋਕ ਉਹਨਾਂ ਦੇ ਪਿਓ ਆ ਲੀਡਰਾਂ ਦੇ, ਹੁਣ ਅੱਗੇ ਬੇਸਮਝ ਬਣਾਉਂਦੇ ਆ ਹਲੇ ਵੀ ਉਹਨਾਂ ਤੋਂ ਉੱਤੋਂ ਦੀ ਨਾ ਲੀਡਰਾਂ ਤੋਂ ਲੋਕ।
ਠੀਕ ਹੈ।
ਹੈਂ? ਉਹ ਹਲੇ ਬੁੱਧੂ ਸਮਝਦੇ ਸਾਨੂੰ। ਕੋਈ ਆਵੇ, ਅਸੀਂ ਉਹਨਾਂ ਨੂੰ ਆਖ ਦਿੰਦੇ ਆ ਵੀ ਤੂੰ ਇੰਨਾ ਝੂਠ ਬੋਲਦਾ ਆ, ਕਿਉਂ ਝੂਠ, ਫੇਰ ਇਹ ਪੂਰਾ ਆ ਜਾਏਗਾ। ਹਯਾ ਲਾ ਦਿੰਦੇ ਆ ਹੁਣ ਤਾਂ।
ਅੱਛਾ।
ਹੁਣ ਨਹੀਂ ਕੋਈ ਇੱਕ ਦੂਜੇ ਤੋਂ ਸੰਗਦਾ ਕੋਈ।
ਠੀਕ ਹੈ ਜੀ।